ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਕਾਫੀ ਇਸ ਵਕਤ ਜਿਹੜਾ ਆ ਉਹ ਲੋਕਾਂ ਦੇ ਨਾਲ ਖੜੇ ਦਿਖ ਰਹੇ ਨੇ।
ਹਾਂ, ਮੈਂ ਮੈਂ ਇਹ ਗੱਲ ਕਰਦਾ ਕਿ ਉਹਦੀ ਇੱਕ ਵੱਖਰੀ ਲਾਈਨ ਹੈ, ਉਹਨੇ ਆਪਦੀ security ਵੀ ਛੱਡਤੀ। ਉਹ ਟਰੈਕਟਰਾਂ ਤੇ ਕੀ ਨਾ ਆਪਣੀਆਂ ਗੱਡੀਆਂ ਤੇ ਉੱਥੇ ਪਹੁੰਚਿਆ ਜਿੱਥੇ ਲੋਕ ਦੁਖੀ ਨੇ। ਜੇ ਉਹਦੀ ਮਨਸ਼ਾ ਵਾ ਤੇ ਤਾਂ ਹੀ ਉਹ ਤਾਂ ਹੀ ਉਹ security ਛੱਡ ਕੇ ਤੁਰਿਆ ਫਿਰਦਾ, ਕਿ ਉਹਨੂੰ ਖਤਰਾ ਨਹੀਂ ਕੋਈ? ਜਿਹੜੀਆਂ ਐਡੀ ਵੱਡੀ ਲੈਵਲ ਦੀ ਉਹਦੇ ਕੋਲੇ ਹਾਈ ਮਤਲਬ security ਆ ਉਹਦੀ, ਉਹਨੂੰ ਜਿਸ ਤਰ੍ਹਾਂ ਦਿੱਤੀ ਗਈ ਆ ਕਿ ਉਹ ਉਹ ਇਸ ਤਰ੍ਹਾਂ ਜਿਹੜਾ ਤੁਰਿਆ ਫਿਰਦਾ, ਉਹਨੂੰ ਕੋਈ ਫਿਕਰ ਨਹੀਂ। ਉਹ ਕਹਿੰਦਾ ਮੈਂ ਜੇ ਮਰਦਾ ਤੇ ਮੈਂ ਪੰਜਾਬ ਲਈ ਮਰਦਾ, ਕੋਈ ਪ੍ਰੋਬਲਮ। ਅੰਮ੍ਰਿਤਸਰ ਦੀ ਡੀਸੀ ਰਾਹਤ ਲੈ ਕੇ ਜਾਂਦੀ ਆ, ਬੜੀ ਚਰਚਾ, ਉਹਨਾਂ ਨੂੰ ਰਸਦ ਦੇਣ ਜਾਂਦੇ ਆ। ਉਹ ਅੱਗਿਓਂ ਬੀਬੀ ਬੈਠੀ ਆ, ਉਹ ਕਹਿੰਦੀ ਪਹਿਲਾਂ ਚਾਹ ਪੀਓ। ਉੱਥੇ ਇੱਕ ਬਜ਼ੁਰਗ ਖੜਾ ਤੇ ਇੱਕ ਮਾਈ ਖੜੀ ਆ। ਉਹ ਉਹਨਾਂ ਨੂੰ ਪੁੱਛਦੇ ਆ ਕਿਵੇਂ ਤੁਸੀਂ ਠੀਕ ਹੋ? ਉਹ ਕਹਿੰਦੇ ਸਾਨੂੰ ਤੁਸੀਂ ਛੱਡੋ, ਤੁਸੀਂ ਦੱਸੋ ਵੀ ਚਾਹ ਪਾਣੀ ਪੀਣਾ ਕਿ ਨਹੀਂ ਪੀਣਾ। ਜਿਹੜਾ ਮੌਸਮ ਵਿਭਾਗ ਆ ਉਹ ਤੋਂ ਇਹ ਜਾਣਕਾਰੀ ਨਹੀਂ ਮਿਲੀ ਕੀ ਕੀ ਦੇਸ਼ ਦੀ ਟੈਕਨੋਲੋਜੀ ਇੰਨੀ ਮਾੜੀ ਹੋ ਗਈ ਹੈ।
ਇੱਕ ਸੋਸ਼ਲ ਮੀਡੀਆ ਤੇ ਉੱਤੇ ਅਸੀਂ ਲਗਾਤਾਰ ਦੇਖ ਰਹੇ ਹਾਂ, ਬੜਾ ਟ੍ਰੈਂਡ ਚੱਲ ਰਿਹਾ ਜੀ ਵੀ ਹੱਥ ਤੇ ਰੋਟੀ ਰੱਖੀ ਹੋਆ ਤੇ ਖਾ ਰਹੇ ਆ, ਵੀ ਜਿੱਦਾਂ ਅਸੀਂ ਅੱਜ ਹੀ ਸਾਰਾ ਕੁਝ ਆਪਣੇ ਆਪ ਨੂੰ ਸਮਰਪਿਤ ਕਰ ਦਿੱਤਾ। ਇੱਕ ਇਹ ਵੀ ਟ੍ਰੈਂਡ ਚੱਲ ਰਿਹਾ।
ਮੈਂ ਜੇ ਆਪਾਂ ਕਹੀਏ ਵੀ ਸਾਡੇ ਮਾਈ ਬਾਪ ਦੇਸ਼ ਦੀ ਉਹ ਕੇਂਦਰ ਸਰਕਾਰ ਆ, ਤੇ ਉਹਦਾ ਵੀ ਸਾਡਾ ਜਿਹੜਾ ਖੇਤੀਬਾੜੀ ਮੰਤਰੀ ਉਹ ਕੀ ਕਰਦਾ ਆ ਕੇ? ਉਹ ਕੋਈ ਕੋਈ ਕੁਝ ਲੈ ਕੇ ਆਇਆ? ਉਹ ਇੱਥੇ ਗੇੜਾ ਕੱਢ ਕੇ ਚਲਾ ਗਿਆ, ਜਾਇਜ਼ਾ ਲੈ ਰਹੇ ਆ। ਸੋਲਾਂ ਦਿਨ ਤੋਂ ਲੋਕ ਪਾਣੀ 'ਚ ਡੁੱਬੇ ਨੇ, ਲੋਕਾਂ ਦਾ ਸੰਪਰਕ ਖਤਮ ਹੋ ਗਿਆ। ਪੰਜਾਬ ਨੂੰ ਜਦੋਂ ਜਦੋਂ ਮਾਰਨ ਦੀ ਕੋਸ਼ਿਸ਼ ਹੁੰਦੀ ਆ, ਉਹ ਫਿਰ ਉੱਠ ਖੜਦਾ। ਇਹ ਲੋਕਾਂ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਵੀ, ਕਮੈਂਟ ਵੀ ਕਰਦੇ ਆ ਤੇ ਇਸ ਗੱਲ ਦੀ ਦਾਦ ਵੀ ਦਿੰਦੇ ਆ। ਜਦੋਂ ਇਹਨਾਂ ਤੇ ਕੋਈ ਆਫਤ ਆਉਂਦੀ ਆ, ਇਹ ਤਾਂ ਦੂਜੀਆਂ ਲੋਕਾਂ ਦੀਆਂ ਆਫਤਾਂ ਦੇ ਵਿੱਚ ਜਾ ਕੇ ਸ਼ਰੀਕ ਹੁੰਦੇ ਆ।
ਇਹ ਕੋਈ ਸਾਜ਼ਿਸ਼ ਆ, ਵਾਕਈ ਸਾਜ਼ਿਸ਼ ਆ ਜਾਂ ਇੱਕ ਕੁਦਰਤ ਦੀ ਮਾਰ ਆ?
ਇਹ ਇਹ ਗੱਲ ਪੁਰਾਣੀ ਆ। ਜਿਹੜਾ ਉਸ ਟਾਈਮ ਲੜਿਆ ਜਾ ਰਿਹਾ ਸੀ, ਉਹਦੇ ਚੋਂ ਬਹੁਤ ਸਾਰੇ ਸਿੰਘ ਜਿਹੜੇ ਆ ਇਹਨਾਂ ਮੰਡ ਦੇ ਵਿੱਚ ਜਾਂ ਬੇਲਿਆਂ ਦੇ ਵਿੱਚ ਰਹਿੰਦੇ ਸੀ, ਜਿਨ੍ਹਾਂ ਦੇ ਟਿਕਾਣਿਆਂ ਨੂੰ ਖਤਮ ਕਰਨ ਵਾਸਤੇ ਉਹ ਜਿਹੜੇ ਹੜ੍ਹ ਲਿਆਂਦੇ ਗਏ।
ਜਿੰਨੀਆਂ ਵੀ ਟਰਾਲੀਆਂ ਜਾ ਰਹੀਆਂ, ਜਿੰਨੀਆਂ ਵੀ ਧਿਰਾਂ ਜਾ ਰਹੀਆਂ ਨੇ, ਉਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਜਿਹੜੀ ਆ ਉਹ ਵੱਡੇ ਪੱਧਰ ਤੇ ਉੱਭਰ ਕੇ ਸਾਹਮਣੇ ਫਿਰ ਆਈ ਆ।
ਹੂੰ
ਡੇਲੀ ਪੋਸਟ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਿੰਦਰ ਸਿੰਘ ਬਰਿਆਣਾ। ਪਿਛਲੇ ਪੰਦਰਾਂ ਦਿਨਾਂ ਤੋਂ ਪੰਜਾਬ ਵਿੱਚ ਆਫਤ ਆਈ ਹੋਈ ਹੈ। ਹੜ੍ਹਾਂ ਨੇ ਪੰਜਾਬ ਨੂੰ ਤਬਾਹ ਕਰਕੇ ਰੱਖ ਦਿੱਤਾ। ਇਸੇ ਦੌਰਾਨ ਕੁਝ ਵੀਡੀਓ ਅਜਿਹੀਆਂ ਸਾਹਮਣੇ ਆਉਂਦੀਆਂ ਸੋਸ਼ਲ ਮੀਡੀਆ ਤੇ, ਜਿਨ੍ਹਾਂ ਵਿੱਚ ਇਹ ਗੱਲ ਸਾਫ਼ ਕਹੀ ਜਾ ਰਹੀ ਹੈ ਕਿ ਇਹ ਪੰਜਾਬ ਨੂੰ ਉਜਾੜਨ ਦੀ ਇੱਕ ਸਾਜ਼ਿਸ਼ ਰਚੀ ਜਾ ਰਹੀ ਆ। ਕੁਝ ਵੀਡੀਓ ਅਜਿਹੀਆਂ ਵੀ ਸਾਹਮਣੇ ਆਈਆਂ ਜਿਹਦੇ ਵਿੱਚ ਹਿੱਕ ਠੋਕ ਕੇ ਕਿਹਾ ਜਾ ਰਿਹਾ ਕਿ ਪੰਜਾਬ ਨੂੰ ਕੋਈ ਮਾਈ ਦਾ ਲਾਲ ਉਜਾੜ ਨਹੀਂ ਸਕਦਾ। ਕੀ ਇਹ ਸਾਜ਼ਿਸ਼ ਆ? ਬੀਬੀਐਮਬੀ ਤੇ ਵੱਡੇ ਸਵਾਲ ਉੱਠ ਰਹੇ ਨੇ। ਅਜੇ ਤੀਕਰ ਪੰਜਾਬ ਨੂੰ ਕਿਸੇ ਪਾਸਿਓਂ ਕੋਈ ਰਾਹਤ ਨਹੀਂ ਦਿੱਤੀ ਗਈ।
ਇਸ ਨੂੰ ਲੈ ਕੇ ਰਾਜਨੀਤੀ ਵੀ ਹੋ ਰਹੀ ਆ, ਰਾਜਨੀਤਿਕ ਪਾਰਟੀਆਂ ਵੀ ਆਪਣੇ ਪੱਧਰ ਦੇ ਉੱਤੇ ਕੁਝ ਕੰਮ ਕਰਦੀਆਂ ਦਿਖ ਰਹੀਆਂ, ਕੁਝ ਸਿੱਖ ਨੌਜਵਾਨ, ਕੁਝ ਐਨ ਜੀ ਓ ਹੇਠਲੇ ਪੱਧਰ ਤੇ ਕੰਮ ਕਰ ਰਹੇ ਨੇ। ਇਹਨਾਂ ਸਾਰਿਆਂ ਤਮਾਮ ਮੁੱਦਿਆਂ ਨੂੰ ਲੈ ਕੇ ਸਿਆਸੀ ਧਿਰਾਂ ਕੀ ਸੋਚਦੀਆਂ ਨੇ? ਸਾਡੇ ਨਾਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਗੁਰਚਰਨ ਸਿੰਘ ਗਰੇਵਾਲ। ਗਰੇਵਾਲ ਸਾਹਿਬ, ਤੁਹਾਡਾ ਡੇਲੀ ਪੋਸਟ ਵਿੱਚ ਬਹੁਤ-ਬਹੁਤ ਸਵਾਗਤ। ਮੇਰਾ ਪਹਿਲਾ ਸਵਾਲ ਇਹ ਆ ਕਿ ਜੋ ਪੰਜਾਬ ਦੇ ਅੱਜ ਹਾਲਾਤ ਬਣੇ ਨੇ, ਖਾਸ ਕਰਕੇ ਜੇਕਰ ਹੜ੍ਹਾਂ ਦੀ ਗੱਲ ਕਰੀਏ, ਕੀ ਇਹ ਕੋਈ ਸਾਜ਼ਿਸ਼ ਆ, ਵਾਕਈ ਸਾਜ਼ਿਸ਼ ਆ ਜਾਂ ਇੱਕ ਕੁਦਰਤ ਦੀ ਮਾਰ ਆ? ਕੁਦਰਤ ਦੀ ਮਾਰ ਤਾਂ ਹੈ ਹੀ ਆ, ਪਰ ਉਹਨੂੰ ਸਾਂਭਣ ਸੰਭਾਲਣ ਦੇ ਵਿੱਚ ਕੋਈ ਵੱਡੀ ਕੁਤਾਹੀ ਹੋਈ ਆ ਜਾਂ ਜਾਣ ਕੇ ਕੀਤੀ ਗਈ ਆ? ਇਹਦੇ ਬਾਰੇ ਮੈਂ ਇੱਕ ਬਤੌਰ ਰਾਜਨੀਤਿਕ ਤੌਰ ਦੇ ਉੱਤੇ ਮੈਂ ਨਹੀਂ ਇਹ ਇਹਨੂੰ ਜਾਣਨਾ ਚਾਹੁੰਦਾ, ਪਰ ਮੈਂ ਇੱਕ ਬਤੌਰ ਸਿੱਖ ਹੋਣ ਦੇ ਨਾਤੇ, ਤੁਸੀਂ ਪੰਜਾਬ ਨੂੰ ਬਹੁਤ ਗਹਿਰੇ ਤਰੀਕੇ ਨਾਲ ਜਾਣਦੇ ਹੋ, ਪਹਿਲਾ ਰਿਐਕਸ਼ਨ।
ਦੇਖੋ ਬਰਾਣਾ ਸਾਹਿਬ, ਸਾਡੇ ਇੱਕ ਦਰਦ ਦੀ ਗਾਥਾ ਹੈ ਜਿਹੜੀ ਤੁਸੀਂ ਹੜ੍ਹਾਂ ਦੀ ਗੱਲ ਕੀਤੀ ਹੈ, ਪਰ ਤੁਸੀਂ ਇਹ ਗੱਲ ਕੀਤੀ ਹੈ ਕਿ ਇਹ ਜਾਣਬੁੱਝ ਕੇ ਕੀਤਾ ਗਿਆ।
ਹੂੰ ਹੂੰ
ਇਹ ਜਾਣਬੁੱਝ ਕੇ ਪਹਿਲੀ ਵਾਰੀ ਨਹੀਂ ਕੀਤਾ ਗਿਆ, ਇਹ ਜਾਣਬੁੱਝ ਕੇ ਤਾਂ ਬਹੁਤ ਵਾਰ ਬੜੇ ਲੰਬੇ ਸਮੇਂ ਤੋਂ, ਮੈਨੂੰ ਲੱਗਦਾ ਕਈ ਸਦੀਆਂ ਤੋਂ ਇਹ ਕੀਤਾ ਜਾ ਰਿਹਾ।
ਹੂੰ
ਪੰਜਾਬ ਅਤੇ ਸਿੱਖ ਜਿਨ੍ਹਾਂ ਨੂੰ ਮਾਰਨ ਲਈ ਅਬਦਾਲੀ ਹੋਣਾਂ ਨੇ ਸੋਚਿਆ ਸੀਗਾ ਕਿ ਮੈਂ ਤਾਂ ਮੰਨ ਲਓ ਚ ਜਿਹੜੇ ਕਿੰਨਾ ਘੱਲੂਘਾਰੇ ਦੇ ਵਿੱਚ ਮਾਰਤੇ ਆ ਅਤੇ ਉਹ ਨਹੀਂ ਆਉਂਦੇ ਅਤੇ ਉਹ ਤਿੰਨ ਹੀ ਮਹੀਨੇ ਫੇਰ ਆ ਕੇ ਉਹਦੇ ਗਲ ਪੈ ਜਾਂਦੇ ਆ। ਇਹ ਇਹ ਗੱਲ ਪੁਰਾਣੀ ਆ।
ਹੂੰ
ਇਹ ਵੀ ਬੜੀ ਹੈਰਾਨੀ ਆ ਕਿ ਪੰਜਾਬ ਨੂੰ ਜਦੋਂ ਜਦੋਂ ਮਾਰਨ ਦੀ ਕੋਸ਼ਿਸ਼ ਹੁੰਦੀ ਆ, ਉਹ ਫਿਰ ਉੱਠ ਖੜ੍ਹਦਾ।
ਹੂੰ
ਇਹ ਲੋਕਾਂ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਵੀ ਆ। ਅੱਜ ਮੈਂ ਦੇਖ ਰਿਹਾ ਕਿ ਸੋਸ਼ਲ ਮੀਡੀਆ ਜਿਹੜਾ ਉਹਦੇ 'ਤੇ ਬਹੁਤ ਸਾਰੇ ਕਮੈਂਟ ਆਉਂਦੇ ਆ, ਬਹੁਤ ਸਾਰੇ ਵਿਚਾਰ ਆਉਂਦੇ ਆ।
ਹੂੰ
ਮੈਂ ਦੇਖ ਰਿਹਾ ਕਿ ਦੁਨੀਆ ਦੇ ਵੱਖ-ਵੱਖ ਕੋਨਿਆਂ ਵਿੱਚੋਂ ਲੋਕ ਜਿਹੜੇ ਆ ਉਹ ਸਿੱਖਾਂ ਦੇ ਬਾਰੇ 'ਚ ਇੱਕ ਕਮੈਂਟ ਵੀ ਕਰਦੇ ਆ ਅਤੇ ਇਸ ਗੱਲ ਦੀ ਦਾਦ ਵੀ ਦਿੰਦੇ ਆ ਕਿ ਜਦੋਂ ਇਹਨਾਂ 'ਤੇ ਕੋਈ ਆਫਤ ਆਉਂਦੀ ਆ, ਇਹ ਤਾਂ ਦੂਜੀਆਂ ਲੋਕਾਂ ਦੀਆਂ ਆਫਤਾਂ ਦੇ ਵਿੱਚ ਜਾ ਕੇ ਸ਼ਰੀਕ ਹੁੰਦੇ ਆ।
ਹੂੰ
ਜੇ ਹੁਣ ਤੁਸੀਂ ਦੇਖੋ ਕਿ ਪਿਛਲੇ ਸਮੇਂ ਦੇ ਵਿੱਚ ਐਤਕੀ ਤਾਂ ਚਲੋ ਸਾਡੇ 'ਤੇ ਵੀ ਭਾਣਾ ਵਾਪਰ ਗਿਆ, ਹਿਮਾਚਲ ਦੇ ਵਿੱਚ ਹੋਇਆ ਅਤੇ ਇੱਥੋਂ ਪੰਜਾਬ ਦੇ ਵਿੱਚੋਂ ਕਿੰਨੇ ਲੋਕ ਗਏ। ਹਾਲਾਂਕਿ ਹਿਮਾਚਲੀਆਂ ਦਾ ਵਤੀਰਾ ਕੋਈ ਬੜਾ ਚੰਗਾ ਨਹੀਂ ਗਾ, ਉੱਥੋਂ ਦੀ ਜਿਹੜੀ ਸੰਸਦ ਸੀ ਉਹਦੇ ਬਿਆਨਾਂ ਤੋਂ ਬਾਅਦ ਕੁੜੱਤਣ ਬਹੁਤ ਬਣੀ।
ਹੂੰ
ਪਰ ਜਿਹੜੀ ਪੰਜਾਬ ਦੇ ਅੰਦਰ ਹੈ ਹੁਣ ਹਾਲਾਤ ਬਣੇ, ਤੁਸੀਂ ਜਿਹੜੀ ਕਹੀ ਹੈ ਕਿ ਇਹਦੇ ਵਿੱਚ ਵਾਕਿਆ ਹੀ ਇਹ ਇੱਕ ਇੱਕ ਚਰਚਾ ਦਾ ਵਿਸ਼ਾ ਵਾ ਅਤੇ ਇਹਦੇ ਇਹਨੂੰ ਘੋਖ ਕਰਨੀ ਚਾਹੀਦੀ ਆ।
ਹੂੰ ਹੂੰ
ਅਤੇ ਜੋ ਇੱਕ ਜਿਹੜਾ ਆਮ ਆਦਮੀ ਦੀ ਸਰਕਾਰ ਦਾ ਇੱਕ ਐਮ ਐਮ ਐਲ ਏ ਆ, ਜਿਹਨੂੰ ਜਿਹੜਾ ਭਗੌੜਾ ਹੋ ਗਿਆ, ਉਹ ਜਿਹੜੀ ਗੱਲ ਕਰਦਾ ਵਾ ਅਤੇ ਉਹ ਤਾਂ ਉਹਨਾਂ ਦੇ ਰਾਜ ਦਾ ਇੱਕ ਹਿੱਸਾ ਵਾ, ਅਤੇ ਉਹ ਇਹੀ ਗੱਲ ਕਹਿੰਦਾ ਵਾ ਕਿ ਜਿਹੜਾ ਸਾਡਾ ਸਕੱਤਰ ਆ, ਉਸ ਬੰਦੇ ਦੀ ਅਣਗਹਿਲੀ ਕਰਕੇ ਆ ਸਾਰਾ ਕੁਛ। ਉਹਨਾਂ ਦੀ ਇਹ ਕਾਬਲੀਅਤ ਹੀ ਨਹੀਂ ਹੈਗੀ। ਜਿਹੜਾ ਮੌਸਮ ਵਿਭਾਗ ਆ ਉਹ ਤੋਂ ਇਹ ਜਾਣਕਾਰੀ ਨਹੀਂ ਮਿਲੀ। ਕੀ ਕੀ ਦੇਸ਼ ਦੀ ਟੈਕਨੋਲੋਜੀ ਇੰਨੀ ਮਾੜੀ ਹੋ ਗਈ ਆ ਕੀ ਅਸੀਂ ਇੱਕ ਤੀਜੀ ਤਾਕਤ ਬਣਨ ਦੀ ਕੋਸ਼ਿਸ਼ ਕਰਦੇ ਹਾਂ ਤੇ ਇਹਨਾਂ ਦੀ ਇਹੀ ਜਾਣਕਾਰੀ ਨਹੀਂ ਸੀਗੀ।
ਹੂੰ ਜੀ।
ਤੇ ਜਿੰਨਾ ਕੁਝ ਸਾਰਾ ਕੁਝ ਹੋਇਆ, ਹੜ੍ਹਾਂ ਉੱਥੇ ਡੈਮਾਂ ਦੇ ਵਿੱਚ ਵੱਧ ਪਾਣੀ ਆਇਆ ਤੇ ਜਿਹੜੇ ਬਾਅਦ ਛੱਡਣਾ ਪਿਆ ਤੇ ਬਾਅਦ 'ਚ ਉਹ ਮਾਰ ਪਈ।
ਜਿਹੜੀ ਜਿਹੜੀ ਆਪਾਂ ਗੱਲ ਕਰਦੇ ਹਾਂ ਸਾਜ਼ਿਸ਼ ਦੀ, ਜਿਹੜੇ ਇਸ ਗੱਲ ਨੂੰ ਇਸ ਗੱਲ ਦੇ ਵਿਰੁੱਧ ਆ, ਜਿਹੜੇ ਕਹਿ ਰਹੇ ਨੇ ਕਿ ਇਹ ਸਾਜ਼ਿਸ਼ ਨਹੀਂ ਹੈ, ਇੱਕ ਕੁਦਰਤ ਦੀ ਵੱਡੀ ਮਾਰ ਆ, ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਵੀ ਇਹ ਗੱਲ ਕਹਿ ਰਹੇ ਨੇ ਕਿ ਇਸ ਵਾਰ ਕੁਦਰਤ ਨੇ ਬਹੁਤ ਵੱਡਾ ਕਹਿਰ ਢਾਇਆ, ਲੇਕਿਨ ਇਸ ਕੁਦਰਤ ਦੇ ਕਹਿਰ ਦੇ ਵਿੱਚੋਂ ਸਾਜ਼ਿਸ਼ ਕਿੱਥੇ ਦਿਖਦੀ ਆ?
ਵੀ ਸਾਜ਼ਿਸ਼ ਉਹੀ ਹੈ ਨਾ ਜੀ ਕਿ ਡੈਮਾਂ ਦੇ ਵਿੱਚ ਜਿੰਨਾ ਪਾਣੀ ਰੱਖਿਆ ਜਾਣਾ ਚਾਹੀਦਾ ਸੀ ਪਿਛਲੇ ਰਿਕਾਰਡ ਦੇ ਮੁਤਾਬਕ, ਉਹ ਪਾਣੀ ਉਸ ਤੋਂ ਵੱਧ ਰੱਖਿਆ ਤੇ ਜਦੋਂ ਹੋਰ ਪਾਣੀ ਆ ਗਿਆ ਤੇ ਫਿਰ ਉਹਨੂੰ ਛੱਡਿਆ ਗਿਆ, ਇਹਦੀ ਤਰਤੀਬ ਖਰਾਬ ਹੋ ਗਈ।
ਹੂੰ ਹੂੰ
ਸੋ ਅਣਗਹਿਲੀ ਆ, ਇਸ ਇਹ ਅਣਗਹਿਲੀ ਦਾ ਕਾਰਨ ਹੈ। ਭਾਵੇਂ ਅਠਾਸੀ ਵਿੱਚ ਵੀ ਜਿਹੜੇ ਆਏ ਸੀ ਉਦੋਂ ਵੀ ਸਾਡਾ ਇਹੀ ਨਜ਼ਰੀਆ ਸੀ ਕਿ ਜਿਹੜਾ ਸਿੱਖਾਂ ਦੇ ਸੰਘਰਸ਼ ਦਾ ਜਿਹੜਾ ਉਸ ਟਾਈਮ ਲੜਿਆ ਜਾ ਰਿਹਾ ਸੀ, ਉਹਦੇ 'ਚੋਂ ਬਹੁਤ ਸਾਰੇ ਸਿੰਘ ਜਿਹੜੇ ਆ ਇਹਨਾਂ ਮੰਡ ਦੇ ਵਿੱਚ ਜਾਂ ਬੇਲਿਆਂ ਦੇ ਵਿੱਚ ਰਹਿੰਦੇ ਸੀ, ਜਿਨ੍ਹਾਂ ਦੇ ਟਿਕਾਣਿਆਂ ਨੂੰ ਖਤਮ ਕਰਨ ਵਾਸਤੇ ਉਹ ਜਿਹੜੇ ਹੜ੍ਹ ਲਿਆਂਦੇ ਗਏ, ਜਿਹਦਾ ਭੁਗਤਾਨ ਵੀ ਭੁਗਤਿਆ ਸਿੰਘਾਂ ਨੇ, ਉਸ ਗੱਲ ਦਾ ਜਵਾਬ ਵੀ ਦਿੱਤਾ।
ਹੂੰ
ਬਿਲਕੁਲ ਉਸੇ ਤਰ੍ਹਾਂ ਹੀ ਇਹ ਜਿਹੜਾ ਪੰਜਾਬ ਦੇ ਨਾਲ ਇੱਕ ਵਿਤਕਰਾ ਵਾ, ਇਹ ਵਿਤਕਰੇ ਦੇ ਕਾਰਨ ਨੇ। ਉਹਦਾ ਵਿਤਕਰੇ ਦੀ ਮੈਂ ਗੱਲ ਅੱਗੇ ਦੇਖ ਲਓ ਵੀ ਜੇ ਅੱਜ ਪੰਜਾਬ ਦੇ ਇਹ ਹਾਲਾਤ ਬਣੇ, ਤੁਸੀਂ ਦੱਸੋ ਕਿ ਪੰਜਾਬ ਦਾ ਮੁੱਖ ਮੰਤਰੀ ਕਿੱਥੇ ਆ, ਪੰਜਾਬ ਦੀ ਸਰਕਾਰ ਕਿੱਥੇ ਆ, ਤੇ ਉਦੋਂ ਅੱਗੇ ਲਾ ਲਓ ਕੇਂਦਰ ਕਿੱਥੇ ਆ ਤੇ ਕੇਂਦਰ ਦੀ ਸਰਕਾਰ ਕਿੱਥੇ ਆ।
ਹੂੰ ਹੂੰ ਹੂੰ
ਪੰਜਾਬ ਦਾ ਮੁੱਖ ਮੰਤਰੀ ਫੋਟੋ ਖਿਚਾਉਣ ਲਈ ਇੱਕ ਵੱਡੇ ਹਜੂਮ ਦੇ ਵਿੱਚ ਫੋਟੋ ਥੱਲੇ ਬੈਠ ਕੇ ਰੋਟੀ ਫੜ ਕੇ ਖਾਂਦਾ, ਫੋਟੋ ਖਿਚਾ ਕੇ ਚਲਾ ਜਾਂਦਾ, ਦਿੰਦਾ ਕੁਛ ਨਹੀਂ।
ਉਹ ਤਾਂ
ਤੇ ਉਸ ਤੋਂ ਨਵੀਂ ਗੱਲ
ਉਹ ਤਾਂ ਇੱਕ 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 ਸੋਸ਼ਲ ਮੀਡੀਆ ਤੇ ਉੱਤੇ ਅਸੀਂ ਲਗਾਤਾਰ ਦੇਖ ਰਹੇ ਹਾਂ, ਬੜਾ ਟ੍ਰੈਂਡ ਚੱਲ ਰਿਹਾ ਜੀ ਵੀ ਹੱਥ 'ਤੇ ਰੋਟੀ ਰੱਖੀ ਹੋਆ ਤੇ ਖਾ ਰਹੇ ਆ, ਵੀ ਜਿੱਦਾਂ ਅਸੀਂ ਅੱਜ ਹੀ ਸਾਰਾ ਕੁਝ ਆਪਣੇ ਆਪ ਨੂੰ ਸਮਰਪਿਤ ਕਰ ਦਿੱਤਾ। ਇੱਕ ਇਹ ਵੀ ਟ੍ਰੈਂਡ ਚੱਲ ਰਿਹਾ।
ਮੈਂ ਦੇਖੋ, ਮੈਂ ਇੱਥੇ ਜਿਹੜੀ ਜ਼ਿਕਰ ਕਰਨ ਲੱਗਿਆ, ਇਹਦੇ 'ਚ ਹੱਥ 'ਤੇ ਰੋਟੀ ਖਾਣ ਵਾਲੇ ਬਹੁਤ ਨੇ।
ਹੂੰ
ਉੱਥੇ ਜਿਹੜੇ ਸੇਵਾ ਕਰਨ ਵਾਲੇ ਵੀ ਹੱਥ 'ਤੇ ਰੋਟੀ ਖਾਂਦੇ ਆ ਤੇ ਜਿਹੜੇ ਉੱਥੇ ਉਸ ਪਾਣੀ ਦੀ ਮਾਰ ਵਿੱਚ ਬੈਠੇ ਆ ਉਹ ਵੀ ਹੱਥ 'ਤੇ ਰੋਟੀ ਖਾਂਦੇ ਆ।
ਹੂੰ
ਪਰ ਇਹ ਜਿਹੜੇ ਹੱਥ 'ਤੇ ਰੋਟੀ ਖਾਣ ਵਾਲਿਆਂ 'ਤੇ ਕਿੰਤੂ ਹੋ ਰਿਹਾ, ਉਹ ਮੁੱਖ ਮੰਤਰੀ ਹੱਥ 'ਤੇ ਰੋਟੀ ਖਾ ਰਿਹਾ ਤੇ ਉਸ ਦੀ ਫੋਟੋ ਕਰਵਾ ਕੇ ਤੇ ਉਹ ਆ ਕੇ ਪੰਜ ਸਿਤਾਰਾ ਹੋਟਲ ਦੇ ਵਿੱਚ ਆਰਾਮ ਕਰਦਾ, ਠੀਕ ਹੈ ਜੀ।
ਹੂੰ
ਤੇ ਤੁਸੀਂ ਦੇਖੋ ਕਿ ਜਦੋਂ ਇੱਥੇ ਕੀ ਨਾ ਗੁੰਮਸ਼ੁਦਾ ਦੇ ਪੋਸਟਰ ਲੱਗ ਗਏ ਤਾਂ ਉਦੋਂ ਕੇਜਰੀਵਾਲ ਵੀ ਆ ਜਾਂਦਾ ਤੇ ਸਿਸੋਦੀਆ ਵੀ ਆ ਜਾਂਦਾ, ਤੇ ਕੀ ਕਰਦੇ ਨੇ, ਗੱਟੇ ਤੋਂ ਪਜਾਮਾ ਉੱਚਾ ਚੱਕ ਕੇ ਪਾਣੀ 'ਚ ਫਿਰ ਕੇ ਗੇੜਾ ਮਾਰ ਕੇ ਚਲੇ ਜਾਂਦੇ ਨੇ।
ਹੂੰ
ਕਿਹੜੀ ਕਿਹੜਾ ਉਹ ਕੰਮ ਕਰ ਰਹੇ ਨੇ, ਕਿਹੜੀ ਸਰਕਾਰ ਦਾ ਕੰਮ ਕਰ ਰਹੇ ਨੇ? ਜਿੰਨਾ ਕੁਝ ਹੋ ਰਿਹਾ, ਮੈਂ ਇਹੀ ਗੱਲ ਕਰਦਾ ਕਿ ਪੰਜਾਬ ਮਰਦਾ ਕਿਉਂ ਨਹੀਂ?
ਇਹ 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 ਤਾਂ ਇਹ ਤਾਂ
ਤੁਸੀਂ ਤੁਸੀਂ ਬਹੁਤ ਵੱਡੀ ਗੱਲ ਕੀਤੀ ਸੀ ਜਿਹੜੀ ਇਹ ਗੱਲ ਦਾ ਖੁਲਾਸਾ ਕਰਨਾ ਚਾਹੀਦਾ ਕਿ ਇਹਨੂੰ ਮਾਰਨ ਵਾਲੇ ਬਹੁਤ ਨੇ ਪਰ ਇਹ ਮਰਦਾ ਨਹੀਂ।
ਹੂੰ
ਹੁਣ ਉਹ ਮਰਦਾ ਨਹੀਂ ਜਿਹੜਾ ਵਾ, ਉਹਦੇ 'ਚ ਤੁਸੀਂ ਦੇਖੋ।
ਮੈਂ ਇਹ ਇੱਕ ਗੱਲ ਜ਼ਰੂਰ ਜਾਣਨੀ ਚਾਹੁੰਦਾ ਕਿ ਜੇਕਰ ਅਠਾਸੀ ਦੀ ਗੱਲ ਕੀਤੀ ਆ, ਅਠਾਸੀ ਦੇ ਵਿੱਚ ਜਿਵੇਂ ਇਹ ਗੱਲ ਕਹੀ ਜਾ ਰਹੀ ਸੀ ਕਿ ਮੰਡ ਦੇ ਵਿੱਚ ਆਪਣੇ ਖਾੜਕੂ ਸਿੰਘਾਂ ਦੀਆਂ ਰਿਹਾਇਸ਼ਾਂ ਸੀ, ਉਹਨਾਂ ਦੀਆਂ ਅਠਾਰਾਂ ਸੀਗੀਆਂ, ਉਹਨੂੰ ਖਤਮ ਕਰਨ ਲਈ ਹੜ੍ਹ ਲਿਆਂਦੇ ਗਏ ਤੇ ਉਹਦੇ ਇਵਜ਼ ਦੇ ਵਿੱਚ ਬਾਅਦ ਵਿੱਚ ਬੀ ਬੀ ਐਮ ਬੀ ਦਾ ਚੇਅਰਮੈਨ ਵੀ ਮਾਰਿਆ ਗਿਆ। ਪਰ ਉਦੋਂ ਇੱਕ ਇਹ ਵਜ੍ਹਾ ਸੀ ਤੇ ਉਦੋਂ ਇੱਕ ਧਿਰ ਸੀਗੀ ਜਿਹਦੇ ਬਾਰੇ ਕਿਹਾ ਜਾ ਰਿਹਾ ਸੀਗਾ ਕਿ ਇਹ ਸਿੱਖਾਂ ਦੇ ਖਿਲਾਫ ਆ, ਜਿਨ੍ਹਾਂ ਨੇ ਬਲੂ ਸਟਾਰ ਆਪਰੇਸ਼ਨ ਵੀ ਕਰਵਾਇਆ। ਮੈਂ ਕਾਂਗਰਸ ਦੀ ਗੱਲ ਕਰ ਰਿਹਾ। ਪਰ ਅੱਜ ਦੇ ਸਮੇਂ ਦੇ ਵਿੱਚ ਕਿਹੜੀ ਧਿਰ ਆ ਜਿਹੜੀ ਇਸ ਵਕਤ ਸਿੱਖਾਂ ਨੂੰ ਜਾਂ ਪੰਜਾਬ ਨੂੰ ਨੁਕਸਾਨ ਕਰਨਾ ਚਾਹੁੰਦੀ ਆ?
ਮੈਂ ਦੇਖੋ, ਕੋਈ ਵੀ ਜਿਹੜੀ ਧਿਰ ਆ ਨਾ, ਉਹਦੀ ਹਮਾਇਤ ਉਹਦੀ ਮਨਸ਼ਾ ਤੋਂ ਪੜ੍ਹੀ ਜਾਂਦੀ ਆ।
ਹੂੰ
ਜਿਹੜੀ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਕੀ ਹਾਲਾਤ ਨੇ, ਤੁਸੀਂ ਆਪ ਹੀ ਦੇਖ ਲਓ ਕਿ ਸਰਕਾਰ ਕਿੱਥੇ ਆ, ਦਿਖਾਈ ਦੇ ਰਹੀ ਆ। ਸ ਇੱਥੇ ਤਾਂ ਜਿਹੜੇ ਨੌਜਵਾਨ ਨੇ, ਜਿਹੜੇ ਕਿੰਨੇ ਦੂਰਾਂ ਤੋਂ ਮਤਲਬ ਸੌ ਸੌ ਡੇਢ ਡੇਢ ਸੌ ਕਿਲੋਮੀਟਰ ਤੋਂ ਟਰਾਲੀਆਂ ਲੈ ਕੇ ਪਹੁੰਚ ਰਹੇ ਨੇ।
ਨਹੀਂ, ਮੇਰੇ ਮੇਰਾ ਸਵਾਲ ਨਹੀਂ ਤੁਸੀਂ ਗਰੇਵਾਲ ਸਾਹਿਬ।
ਮੈਂ ਉੱਥੇ ਆ ਰਿਹਾ, ਮੈਂ ਉੱਥੇ ਆ ਰਿਹਾ, ਮੈਂ ਉੱਥੇ ਮੈਂ ਉੱਥੇ ਹੀ ਆ ਰਿਹਾ।
ਹਾਂ, ਹੂੰ
ਤੁਸੀਂ ਦੇਖੋਗੇ ਜੇ ਕੁਝ ਦਿਖਾਈ ਦੇ ਰਿਹਾ ਤਾਂ ਉਹ ਤਾਂ ਸੰਗਤ ਦਿਖਾਈ ਦੇ ਰਹੀ ਆ।
ਹੂੰ
ਕੋਈ ਸੰਤ ਮਹਾਂਪੁਰਸ਼ ਵੀ ਆ, ਸ਼੍ਰੋਮਣੀ ਕਮੇਟੀ ਆ, ਚਲੋ ਰਾਜਨੀਤਿਕ ਪਾਰਟੀਆਂ ਵੀ ਆ, ਅਕਾਲੀ ਦਲ ਵੀ ਆ, ਉੱਥੇ ਸਾਰੇ ਇਹ ਤੁਰੇ ਫਿਰਦੇ ਨੇ। ਪਰ ਮੈਂ ਵੱਡੀ ਗਿਣਤੀ ਵਿੱਚ ਦੇਖਦਾ ਕਿ ਆਮ ਆਵਾਮ ਜਿਹੜਾ ਵਾ ਉਹ ਪੰਜਾਬ ਨੂੰ, ਡੁੱਬੇ ਪੰਜਾਬ ਨੂੰ ਬਚਾਉਣ ਵਾਸਤੇ ਕੰਮ ਕਰ ਰਿਹਾ।
ਹੂੰ ਹੂੰ
ਤੇ ਕੋਈ ਕਿਸ਼ਤੀ ਨਹੀਂ ਇਹਨਾਂ ਕੋਲ। ਹੁਣ ਐਨ ਡੀ ਆਰ ਐਫ ਆ ਗਈ, ਉਹ ਵੀ ਬੈਠ ਕੇ ਕੁਰਸੀਆਂ 'ਤੇ ਰੋਟੀ ਖਾ ਕੇ ਚਲੇ ਜਾਂਦੇ ਆ। ਜਿਹੜੀ ਤੁਸੀਂ ਗੱਲ ਕਰਦੇ ਹੋ, ਧਿਰ ਦੀ ਗੱਲ ਕਰਦੇ ਕਿ ਇੱਥੇ ਧਿਰ ਸਰਕਾਰ ਨੇ ਬਣਨਾ ਹੁੰਦਾ ਤੇ ਪੰਜਾਬ ਦੀ ਸਰਕਾਰ ਦੇ ਪੱਲੇ ਕੁਝ ਨਹੀਂ ਗਾ।
ਹੂੰ
ਪਤਾ ਨਹੀਂ ਕਿਉਂ ਭਗਵੰਤ ਮਾਨ ਬਿਮਾਰ ਹੋ ਕੇ ਮੰਜੇ ਤੇ ਪੈ ਗਿਆ, ਕਿ ਦਿੱਲੀ ਵਾਲਿਆਂ ਨੇ ਪਾਤਾ ਵੀ ਤੇਰੀ ਅਸੀਂ ਲੋਕਾਂ ਦੇ ਵਿੱਚ ਜਿਹੜੀ ਆ ਜੋ ਸਾਡੀ ਬਦਨਾਮੀ ਹੋ ਰਹੀ ਆ, ਇਸ ਕਰਕੇ ਉਹਨੂੰ ਪਾਸੇ ਕਰਤਾ। ਕੀ ਕਰਤਾ ਕੀ ਨਹੀਂ ਕਰਤਾ, ਇਹ ਵੱਖਰੀ ਗੱਲ ਆ। ਉਸ ਤੋਂ ਬਾਅਦ ਜੇ ਆਪਾਂ ਕਹੀਏ ਵੀ ਸਾਡੇ ਮਾਈ ਬਾਪ ਦੇਸ਼ ਦੀ ਉਹ ਕੇਂਦਰ ਸਰਕਾਰ ਆ, ਤੇ ਉਹਦਾ ਵੀ ਸਾਡਾ ਜਿਹੜਾ ਕੀ ਨਾ ਖੇਤੀਬਾੜੀ ਮੰਤਰੀ ਉਹ ਕੀ ਕਰਦਾ ਆ ਕੇ? ਉਹ ਕੋਈ ਕੋਈ ਕੁਝ ਲੈ ਕੇ ਆਇਆ? ਉਹ ਇੱਥੇ ਗੇੜਾ ਕੱਢ ਕੇ ਚਲਾ ਗਿਆ। ਜਾਇਜ਼ਾ ਲੈ ਰਹੇ ਆ, ਸੋਲਾਂ ਦਿਨ ਤੋਂ ਲੋਕ ਪਾਣੀ 'ਚ ਡੁੱਬੇ ਨੇ, ਲੋਕਾਂ ਦਾ ਸੰਪਰਕ ਖਤਮ ਹੋ ਗਿਆ। ਇਹ ਜਿਹੜਾ ਅੱਠ ਅੱਠ ਨੌ ਨੌ ਦਸ ਦਸ ਫੁੱਟ ਹੈ, ਤੁਹਾਨੂੰ ਸਾਰਾ ਕੁਝ ਦਿਖਾਈ ਦਿੰਦਾ, ਤੁਹਾਡੀ ਜਿਹੜੀ ਸਰਕਾਰੀ ਤੰਤਰ ਤੁਹਾਨੂੰ ਦੱਸ ਰਿਹਾ, ਪਰ ਤੁਸੀਂ ਕੀ ਕਰਨ ਆ ਰਹੇ ਹੋ? ਇੱਕ ਪਾਣੀ ਗਿੱਟੇ ਗਿੱਟੇ ਪਾਣੀ ਦੇ ਵਿੱਚ ਤੁਸੀਂ ਝੋਨੇ ਦੀ ਜਿਹੜੀ ਆ ਜਿਹੜੀ ਬੱਲੀ ਉਹ ਚੈੱਕ ਕਰਕੇ ਤੇ ਫੋਟੋ ਕਰਾ ਕੇ ਚਲੇ ਜਾਂਦੇ ਹੋ। ਕੀ ਹੋ ਰਿਹਾ? ਇਹ ਇਹ ਮਨਸ਼ਾ ਵਾ। ਤਾਂ ਹੀ ਜਿਹੜੀ ਤੁਸੀਂ ਗੱਲ ਕੀਤੀ ਸੀ, ਮੈਂ ਉਹਦੀ ਖੁਲਾਸਾ ਕਰਦਾ ਕਿ ਮਾਰਨ ਵਾਲੇ ਬਹੁਤ ਨੇ ਪਰ ਇਹ ਮਰਦਾ ਨਹੀਂ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ। ਮੈਂ ਦੇਸ਼ ਨੂੰ ਦੱਸਣਾ ਚਾਹੁੰਦਾ ਇਸ ਗੱਲ ਤੇ, ਦਿੱਲੀ ਵਾਲਿਆਂ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਤੁਸੀਂ ਜੇ ਤੁਹਾਡੇ ਤੋਂ ਇਹ ਟੁੱਟ ਗਿਆ ਤਾਂ ਫਿਰ ਇੱਕ ਗੱਲ ਦਾ ਖਿਆਲ ਰੱਖਿਓ। ਪਿਛਲੇ ਦਿਨਾਂ ਦੇ ਵਿੱਚ ਇੱਕ ਹਿੰਦੂ ਕੀ ਨਾ ਸਾਧੂ ਆ, ਉਹ ਇੱਕ ਵੱਡੀ ਕਾਨਫਰੰਸ ਜਿਹਦੇ ਸਾਧੂ ਬੈਠੇ ਆ, ਉਹਨਾਂ 'ਚ ਇੱਕ ਜ਼ਿਕਰ ਕਰ ਰਿਹਾ। ਮੈਂ ਉਹ ਮੈਨੂੰ ਬੜੀ ਇੱਕ ਚੰਗੀ ਗੱਲ ਲੱਗੀ। ਉਹ ਕਹਿੰਦਾ ਵੀ ਅਸੀਂ ਬਹੁਤ ਵੱਡਾ ਗੁਨਾਹ ਕਰ ਲਿਆ ਅੱਗੇ।
ਅਸੀਂ ਗਲਤੀਆਂ ਕਰ ਲਈਆਂ, ਅਸੀਂ ਆਪਣੀ ਖੜਗ ਭੁਜਾ ਤੇ ਆਪਣੇ ਰਕਸ਼ਕ ਮਾਰਤੇ। ਕਹਿੰਦਾ ਚੁਰਾਸੀ ਦੇ ਵਿੱਚ ਜੇ ਇੰਦਰਾ ਗਾਂਧੀ ਦਾ ਕਤਲ ਇੱਕ ਸਿੱਖ ਨੇ ਕੀਤਾ ਜਾਂ ਦੋ ਨੇ ਕੀਤਾ ਸੀ, ਤੇ ਇਹਦਾ ਮਤਲਬ ਨਹੀਂ ਸੀ ਕਿ ਸਾਰੇ ਸਿੱਖਾਂ ਨੂੰ ਮਾਰਿਆ ਜਾਵੇ।
ਹੂੰ
ਉਹ ਜ਼ਿਕਰ ਕਰਦਾ, ਕਹਿੰਦਾ ਅਸੀਂ ਪਰਿਵਾਰਾਂ 'ਚੋਂ ਇੱਕ ਸਿੱਖ ਮੰਨ ਲਓ ਇੱਕ ਨੂੰ ਇੱਕ ਨੂੰ ਸਿੱਖ ਬਣਾਉਂਦੇ ਸੀ ਕਿ ਉਹ ਸਾਡਾ ਫੌਜ ਜਾਂਦਾ ਸੀ, ਸਾਡੇ ਲਈ ਲੜਾਈ ਲੜਦਾ ਸੀ।
ਸਿੱਖ ਬਣਾਉਂਦੇ ਸੀ।
ਕਹਿੰਦਾ ਅਸੀਂ ਆਪਣੇ ਰਕਸ਼ਕਾਂ ਨੂੰ ਮਾਰ ਲਿਆ।
ਹੂੰ
ਇਹ ਕਹਿੰਦਾ ਬਹੁਤ ਵੱਡੀ ਗਲਤੀ ਕੀਤੀ। ਮੈਨੂੰ ਲੱਗਦਾ ਕਿ ਉਸ ਸਾਧੂ ਦੀ ਗੱਲ ਦੇਸ਼ ਨੂੰ ਸੁਣਨੀ ਚਾਹੀਦੀ ਹੈ ਕਿ ਤੁਸੀਂ ਪੰਜਾਬ ਨਾਲ ਇਸ ਤਰ੍ਹਾਂ ਦਾ ਵਿਤਕਰਾ ਕਰ ਰਹੇ ਹੋ, ਪਰ ਪੰਜਾਬ ਨੇ ਤਾਂ ਉੱਠ ਹੀ ਖੜਨਾ।
ਹੂੰ ਇੱਕ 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 ਗਰੇਵਾਲ ਸਾਹਿਬ, ਜਦੋਂ ਆਪਾਂ ਬੈਠੇ ਇਸ ਪੋਡਕਾਸਟ ਤੋਂ ਪਹਿਲਾਂ ਆਪਾਂ ਡਿਸਕਸ ਕਰ ਰਹੇ ਸੀਗੇ ਕਿ ਜਿੰਨੀਆਂ ਵੀ ਟਰਾਲੀਆਂ ਜਾ ਰਹੀਆਂ, ਜਿੰਨੀਆਂ ਵੀ ਧਿਰਾਂ ਜਾ ਰਹੀਆਂ ਨੇ, ਉਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਜਿਹੜੀ ਆ ਉਹ ਵੱਡੇ ਪੱਧਰ ਤੇ ਉੱਭਰ ਕੇ ਸਾਹਮਣੇ ਫਿਰ ਆਈ ਆ ਇਸ ਵਾਰ।
ਹੂੰ
ਉਹ ਕਿਸ ਗੱਲ ਦਾ ਪ੍ਰਤੀਕ ਆ?
ਨਹੀਂ, ਉਹ ਆਉਂਦੀ ਨਹੀਂ ਗੀ, ਉਹ ਹਮੇਸ਼ਾ ਹੀ ਰਹਿੰਦੀ ਆ। ਤੁਸੀਂ ਦੇਖੋ ਕਿ ਕਿਤੇ ਲੰਗਰ ਲੱਗਾ,
ਹੂੰ
ਕਿਤੇ ਕੋਈ ਸਮਾਗਮ ਆ, ਕਿਤੇ ਕੋਈ ਛਬੀਲ ਲੱਗੀ ਆ।
ਹੂੰ
ਇਹ ਇੱਕ ਸੰਘਰਸ਼ ਦਾ ਦੂਜਾ ਨਾਮ ਆ। ਸੰਤ ਜਿਹੜੇ ਸੰਘਰਸ਼ ਦਾ ਦੂਜਾ ਨਾਮ, ਇੱਕ ਪਿਓਰਟੀ ਮੰਨ ਲਓ, ਇੱਕ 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 ਐਸੀ ਐਸਾ ਐਸਾ ਜਜ਼ਬਾ ਵਾ ਜਿਹੜਾ ਉਹਨਾਂ ਦੇ ਨਾਮ ਦੇ ਨਾਲ ਪੈਦਾ ਹੁੰਦਾ,
ਹੂੰ ਹੂੰ ਹੂੰ
ਜਿਹੜਾ ਇਸ ਪੰਜਾਬ ਦੀ ਵਿਰਾਸਤ ਆ।
ਹੂੰ ਕੀ ਇਹ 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 ਕੀ ਕੋਈ ਸੁਨੇਹਾ ਆ ਸਿੱਖਾਂ ਵੱਲੋਂ ਸੰਤ ਜਰਨੈਲ ਸਿੰਘ ਦੀ ਤਸਵੀਰ ਨੂੰ ਉਜਾਗਰ ਕਰਨਾ, ਆਪਣੀ ਪਿੱਠ ਤੇ ਆਪਣੇ ਸੀਨੇ ਤੇ ਲਾ ਕੇ ਰੱਖਣਾ?
ਇਸੇ ਕਰਕੇ ਨਾ ਪੰਜਾਬ ਨੂੰ ਮਾਰ ਨਹੀਂ ਸਕਦੇ ਕੋਈ। ਇਹ ਮਾਣ ਹੈ ਇਹ, ਕਿਉਂਕਿ ਕਿਉਂਕਿ ਜਿਹੜੀ ਸੰਤਾਂ ਨੇ ਗੱਲ ਕਹੀ ਸੀ, ਕਹਿੰਦੇ ਕਹਿਣੀ ਤੇ ਕਰਨੀ ਦੇ ਸੂਰੇ ਦੀ ਗੱਲ ਕਰਦੇ ਆ।
ਹੂੰ
ਬਾਬਾ ਦੀਪ ਸਿੰਘ ਨੂੰ ਅੱਜ ਯਾਦ ਕਰਦੇ ਆ, ਚੁਪਹਿਰੇ ਲਾ ਕੇ ਲੱਖਾਂ ਲੋਕ ਕਿਉਂ ਨਤਮਸਤਕ ਕਿਉਂ ਹੁੰਦੇ ਨੇ?
ਹੂੰ
ਕਈ ਲੋਕ ਇੱਥੇ ਟਿੱਪਣੀ ਵੀ ਕਰਦੇ ਆ, ਮੈਂ ਉਹ ਟਿੱਪਣੀਆਂ 'ਚ ਨਹੀਂ ਪੈਂਦਾ। ਉਹਦਾ ਮਾਣ ਕਿਉਂ ਆ, ਸਨਮਾਨ ਕਿਉਂ ਆ ਕਿ ਉਹਨੇ ਤਲੀ 'ਤੇ ਰੱਖ ਕੇ ਆਪਣੇ ਗੁਰੂ ਦੇ ਲਈ, ਆਪਣੀ ਆਪਣੀ ਗੁਰਧਾਮਾਂ ਦੇ ਲਈ ਉਹਨਾਂ ਨੇ ਜਿਹੜੀ ਆ ਆਪਣੀ ਆਪਣਾ ਜਾਨ ਦਿੱਤੀ ਆ, ਕੁਰਬਾਨੀ ਕੀਤੀ ਆ।
ਹੂੰ ਹੂੰ
ਇਹੋ ਹੀ ਗੱਲ ਸੰਤਾਂ ਦੀ ਆ ਕਿ ਜਿੱਥੇ ਸੰਘਰਸ਼ ਦੀ ਗੱਲ ਆਊ, ਹੱਕਾਂ ਦੀ ਗੱਲ ਆਊ, ਉੱਥੇ ਉਹ ਨਾਂ ਜ਼ਰੂਰ ਆਊਗਾ, ਕਿਉਂਕਿ ਪੰਜਾਬ ਇਹਨਾਂ ਗੱਲਾਂ ਲਈ ਹੀ ਸਿਰਜਿਆ ਗਿਆ। ਗੁਰੂ ਸਾਹਿਬ ਨੇ ਜਿਹੜੀ ਖਾਲਸੇ ਦੀ ਸਾਜਨਾ ਕੀਤੀ ਹੈ ਨਾ, ਉਹ ਜੁਰਮ ਜ਼ਬਰ ਤੇ ਜ਼ੁਲਮ ਦੇ ਖਿਲਾਫ ਖੜਨ ਲਈ ਕੀਤੀ ਆ।
ਹੂੰ
ਉਸ ਗੱਲ ਦਾ ਪ੍ਰਤੀਕ ਆ ਉਹ। ਇਸ ਕਰਕੇ ਉਹ ਗੱਲ ਨਹੀਂ ਮਰਦੀ। ਜਿਹੜਾ ਸਾਡਾ ਨੌਜਵਾਨ ਆ ਉਹਦੀ ਅਗਵਾਈ 'ਚ ਚੱਲਦਾ, ਇੱਕ ਚੰਗੀ ਗੱਲ ਆ, ਇੱਕ ਚੰਗਾ ਸੁਨੇਹਾ।
ਹੂੰ
ਇਸੇ ਕਰਕੇ ਪੰਜਾਬ ਮਰਦਾ ਨਹੀਂ, ਨਾ ਹੀ ਨਹੀਂ ਮਰਦਾ।
ਓਕੇ। ਪੰਜਾਬ ਦੀ ਤਬਾਹੀ ਜੇ ਕਰ ਗੱਲ ਕਰੀ ਜਾਵੇ, ਹੱਲੇ ਤਾਂ ਜਦੋਂ ਪਾਣੀ ਉਤਰੇਗਾ ਅਸਲ ਤਸਵੀਰ ਸਾਹਮਣੇ ਆਏਗੀ, ਲੇਕਿਨ ਜਿਹੜੀ ਮੁੱਢਲੇ ਤੌਰ ਦੇ ਉੱਤੇ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ, ਲੋਕਾਂ ਦਾ ਬਹੁਤ ਕੁਝ ਤਬਾਹ ਹੋ ਗਿਆ, ਲੱਖਾਂ ਨਹੀਂ ਕਰੋੜਾਂ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ। ਕਿਵੇਂ ਪੰਜਾਬ ਇਸ ਦੇ ਵਿੱਚੋਂ ਉੱਭਰੇਗਾ ਜਿਨ੍ਹਾਂ ਦਾ ਵਿਅਕਤੀਗਤ ਤੌਰ ਦੇ ਉੱਤੇ ਬੜਾ ਵੱਡਾ ਨੁਕਸਾਨ ਹੋਇਆ, ਕਰੋੜਾਂ ਦੀਆਂ ਕੋਠੀਆਂ ਢਹਿ ਗਈਆਂ, ਕਰੋੜਾਂ ਦੀ ਜ਼ਮੀਨ ਵਹਿ ਗਈ, ਦੱਸਿਆ ਜਾ ਰਿਹਾ ਵੀ ਵੀਹ ਵੀਹ ਤੀਹ ਤੀਹ ਕਿੱਲੇ ਜਿਨ੍ਹਾਂ ਦੀ ਜ਼ਮੀਨ ਸੀ, ਡੱਕਰੇ ਵਰਗੀ ਜ਼ਮੀਨ ਸੀ, ਉਹ ਵੀ ਰੁੜ ਗਈ, ਕੁਛ ਪੱਲੇ ਬਚਿਆ ਹੀ ਨਹੀਂ ਆ। ਉਹਦੇ ਵਿੱਚੋਂ ਕਿੱਦਾਂ ਨਿਕਲਿਆ ਜਾਵੇਗਾ?
ਉਹਦੇ ਚੋਂ ਇਤਿਹਾਸ ਕੱਢਦਾ।
ਹੂੰ
ਇਹਨਾਂ ਦਿਨਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਇਸ ਗੱਲ ਦਾ ਜਵਾਬ ਹੈ।
ਹੂੰ
ਹੜ੍ਹ ਆਇਆ ਉੱਧਰਲੇ ਪਾਸੇ, ਰਮਦਾਸ ਵਾਲੇ ਪਾਸੇ, ਅਤੇ ਕਿਸ਼ਤੀ 'ਤੇ ਇੱਕ ਬਹੁਤ ਜਾਕਟਾਂ ਜੁਕਟਾਂ ਪਾ ਕੇ ਇੱਕ ਪੰਜਾਬ ਦੀ ਸਰਕਾਰ ਦਾ ਮੰਤਰੀ ਅਤੇ ਦੋ ਤਿੰਨ ਚਾਰ ਹੋਰ ਆ, ਉਹ ਜਾਂਦੇ ਆ ਇੱਕ ਘਰੇ। ਉੱਥੇ ਇੱਕ ਬਜ਼ੁਰਗ ਖੜ੍ਹਾ ਅਤੇ ਇੱਕ ਮਾਈ ਖੜ੍ਹੀ ਆ।
ਹੂੰ
ਉਹ ਉਹਨਾਂ ਨੂੰ ਪੁੱਛਦੇ ਆ ਬਈ ਕਿਵੇਂ ਤੁਸੀਂ ਠੀਕ ਹੋ?
ਹੂੰ
ਉਹ ਕਹਿੰਦੇ ਸਾਨੂੰ ਤੁਸੀਂ ਛੱਡੋ, ਤੁਸੀਂ ਦੱਸੋ ਵੀ ਚਾਹ ਪਾਣੀ ਪੀਣਾ ਕਿ ਨਹੀਂ ਪੀਣਾ।
ਆਹਾ, ਕਿਆ ਬਾਤ ਹੈ।
ਅੰਮ੍ਰਿਤਸਰ ਦੀ ਡੀ ਸੀ
ਹੂੰ
ਰਾਹਤ ਲੈ ਕੇ ਜਾਂਦੀ ਆ, ਬੜੀ ਚਰਚਾ, ਉਹਨਾਂ ਨੂੰ ਰਸਦ ਦੇਣ ਜਾਂਦੇ ਆ। ਉਹ ਅੱਗਿਓਂ ਬੀਬੀ ਬੈਠੀ ਆ, ਉਹ ਕਹਿੰਦੀ ਪਹਿਲਾਂ ਚਾਹ ਪੀਓ। ਉਹਦੀ ਤਸਵੀਰ ਆ। ਇਹ ਜਜ਼ਬਾ ਉਠਾ ਲੈਂਦਾ, ਮਰਨ ਨਹੀਂ ਦਿੰਦਾ। ਉਹਨਾਂ ਦੇ ਅੰਦਰ ਗੁਰੂ ਦੀ ਦਿੱਤੀ ਬਹੁਤ ਵੱਡੀ ਸ਼ਕਤੀ ਆ ਜਿਹੜੀ ਇਸ ਚੀਜ਼ ਨੂੰ ਇਹ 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 ਇਮਤਿਹਾਨ ਕਈ ਵਾਰੀ ਆਇਆ ਅਤੇ ਹਮੇਸ਼ਾ ਇਮਤਿਹਾਨ ਚੋਂ ਪਾਸ ਹੁੰਦਾ ਹੈ ਪੰਜਾਬ, ਗੁਰੂ ਦੇ ਉਸ ਦਿੱਤੇ ਆਸ਼ੇ ਮੁਤਾਬਕ, ਉਸ ਸ਼ਕਤੀ ਮੁਤਾਬਕ, ਗੁਰੂ ਦਿੱਤੀ ਉਸ ਗੁੜ੍ਹਤੀ ਮੁਤਾਬਕ ਉਹ ਪਾਸ ਹੁੰਦਾ।
ਸਬਰ ਦਾ ਇਮਤਿਹਾਨ ਹੈ। ਹੂੰ
ਪਰ ਇਹ ਇਹ ਇੱਕ ਸਵਾਲ ਵੀ ਬਣਦਾ ਕਿ ਤੁਸੀਂ ਸਿੱਖਾਂ ਲਈ ਕੀ ਕੀਤਾ?
ਹੂੰ ਹੂੰ
ਕੀ ਕੀ ਤੁਸੀਂ ਸਿੱਖਾਂ ਨੂੰ ਇਸ ਗਿਣਤੀ ਵਿੱਚ ਰੱਖ ਰਹੇ ਹੋ ਕਿ ਇਹਨਾਂ ਨਾਲ ਅਸੀਂ ਇਹਨਾਂ ਨਾਲ ਵਿਤਕਰਾ ਰੱਖਣਾ?
ਹੂੰ
ਪਿੱਛੇ ਹਾਲੇ ਤਾਂ ਉਹ ਸਾਲ ਵੀ ਨਹੀਂ ਹੋਇਆ, ਛੇ ਮਹੀਨੇ ਹੋਏ ਆ ਕਿ ਬਾਰਡਰ ਦੇ ਵਿੱਚ ਲੋਕਾਂ ਨੇ ਆਪਣੀਆਂ ਇਹਨਾਂ ਇਸੇ ਤਰ੍ਹਾਂ ਟਰਾਲੀਆਂ 'ਤੇ ਸਮਾਨ ਰੱਖ ਕੇ ਅਤੇ ਬਾਹਰ ਭੱਜੇ, ਅਤੇ ਉਹ ਕਹਿੰਦੇ ਵੀ ਸਮਾਨ ਅਸੀਂ ਲੈ ਜਾਂਦੇ ਹਾਂ ਪਰ ਅਸੀਂ ਇੱਥੇ ਰਹਿਣਾ, ਅਸੀਂ ਫੌਜੀਆਂ ਨਾਲ ਲੜਨਾ, ਫੌਜੀਆਂ ਦੇ ਨਾਲ ਪਾਕਿਸਤਾਨ ਨਾਲ ਲੜਨਾ।
ਹੂੰ
ਇਹ ਜਜ਼ਬਾ, ਅਤੇ ਇਸ ਜਜ਼ਬੇ ਨੂੰ ਸਮਝ ਨਹੀਂ ਰਹੇ ਇੱਥੋਂ ਦੇ ਮੂਰਖ ਸਿਆਸਤਦਾਨ, ਜਿਹੜੇ ਕਿ ਇਸ ਦੇਸ਼ ਦੇ ਲਈ ਬਹੁਤ ਵੱਡਾ ਇੱਕ ਘਾਤਕ ਅਤੇ ਮਾੜਾ ਸੁਨੇਹਾ।
ਹੂੰ
ਜੇ ਤੁਸੀਂ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਤੁਹਾਡੀ ਲੋੜ ਨਹੀਂ ਹੈਗੀ, ਇਹਨਾਂ ਨੂੰ ਇਹਨਾਂ ਦੀ ਤੁਹਾਨੂੰ ਇਹਨਾਂ ਤੱਕ ਲੋੜ ਆ, ਇਹਨਾਂ ਦੇ ਜਜ਼ਬੇ ਦੀ ਲੋੜ ਆ, ਪਰ ਇਹਨੂੰ ਅਸੀਂ ਸਾਂਭ ਨਹੀਂ ਰਹੇ।
ਹੂੰ ਫਿਰ ਇਹ
ਇਗਨੋਰ ਕਿਉਂ ਕਰ ਰਹੇ ਨੇ ਕਿ ਅਸੀਂ ਜੀ ਇਸ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨਾਲ ਕੇਂਦਰ ਦੀ ਸਰਕਾਰ ਦਾ ਛੱਤੀ ਦਾ ਅੰਕੜਾ ਅਤੇ ਇੱਥੋਂ ਦੀ ਸਰਕਾਰ ਬਦਨਾਮ ਹੋਵੇ ਅਤੇ ਅਸੀਂ ਇਹਨੂੰ ਬਦਨਾਮ ਕਰੀਏ, ਅਸੀਂ ਵੋਟਾਂ ਦੀ ਰਾਜਨੀਤੀ ਕਰਾਂਗੇ।
ਨਤੀਜੇ ਕੀ ਹੋਣਗੇ ਜਿਸ ਤਰੀਕੇ ਨਾਲ ਜੇਕਰ ਆਹ ਵਰਤਾਰਾ ਜੋ ਆਪਾਂ ਡਿਸਕਸ ਕਰ ਰਹੇ ਹਾਂ ਵੀ ਸਿੱਖਾਂ ਨੂੰ ਇਗਨੋਰ ਕੀਤਾ ਜਾ ਰਿਹਾ, ਪੰਜਾਬ ਨੂੰ ਮਾਰਿਆ ਜਾ ਰਿਹਾ, ਇਹਦੇ ਨਤੀਜੇ ਕੀ ਆ ਫਿਰ?
ਇਹਦੇ ਨਤੀਜੇ ਇਹ ਹੋਣਗੇ ਕਿ ਜਿਹੜਾ ਸਿੱਖ ਤੇ ਪੰਜਾਬੀ ਆ, ਉਹ ਜਦੋਂ ਆਪਣੇ ਆਪ ਨੂੰ ਮਤਰੇਆ ਸਮਝੇਗਾ ਤੇ ਫਿਰ ਉਹਦੇ ਮਨ ਦੇ ਅੰਦਰ ਆਪਣੇ ਦੇਸ਼ ਦੇ ਲਈ ਇੱਕ ਭਾਵਨਾ ਖਤਮ ਹੋ ਜਾਏਗੀ। ਉਹਨੂੰ ਦੇਸ਼ ਭਗਤੀ ਕਹਿ ਲਓ।
ਕਿੱਧਰ ਨੂੰ ਲੈ ਕੇ ਜਾਏਗੀ ਇਹ ਭਾਵਨਾ ਫਿਰ?
ਉਹ ਕਿਧਰੇ ਵੀ ਲਿਜਾ ਸਕਦੀ ਆ, ਉਹ ਉਹ ਬੇਲਗਾਮ ਹੋਏਗੀ, ਉਹ ਕਿੱਧਰ ਵੀ ਜਾ ਸਕਦੀ ਆ।
ਹੂੰ
ਪਰ ਮੈਂ ਇਹ ਕਹਿੰਦਾ ਕਿ ਇਹ ਗੱਲ ਜਿਹੜੀ ਆ ਇਹ ਨਾ ਵਾਪਰੇ।
ਹੂੰ
ਇੱਥੋਂ ਦੇ ਦਿੱਲੀ ਦੇ ਤਖਤ 'ਤੇ ਬੈਠੇ ਤੇ ਸਰ ਚੰਡੀਗੜ੍ਹ ਦੀਆਂ ਸਰਕਾਰਾਂ, ਭਾਵੇਂ ਹੁਣ ਤਾਂ ਇਹਨਾਂ ਦੇ ਪੱਲੇ ਕੁਛ ਨਹੀਂ ਗਾ, ਇਹਨਾਂ ਦੇ ਪੱਲੇ ਸਿਰਫ ਲਾਹਣਤਾਂ ਅਤੇ ਗਾਲਾਂ ਅਤੇ ਬਸ ਇਹੋ ਜਿਹਾ ਕੁਛ ਹੀ ਆ, ਕਿਉਂਕਿ ਕੀਤਾ ਕੁਛ ਨਹੀਂ ਅਤੇ ਨਾ ਕਰ ਸਕੇ ਆ ਅਤੇ ਨਾ ਇਹਨਾਂ ਨੇ ਕਰ ਸਕਣਾ, ਕਿਉਂਕਿ ਇਹਨਾਂ ਦੀ ਮਨਸ਼ਾ ਤਾਂ ਲੁੱਟਣ ਦੀ ਸੀ, ਜਿਹੜੀ ਪਿਛਲੇ ਦਿਨੀ ਇਹਨਾਂ ਨੇ ਯੂ ਟਰਨ ਲਿਆ ਜਿਹੜਾ ਲੈਂਡ ਗ੍ਰੈਬਿੰਗ ਵਾਲੇ ਮਸਲੇ ਨੂੰ ਲੈ ਕੇ।
ਹੂੰ
ਬਹੁਤ ਵੱਡਾ ਮਸਲਾ ਸੀ, ਲੋਕ ਬਹੁਤ ਵੱਡੇ ਪੱਧਰ 'ਤੇ ਸਮਝ ਚੁੱਕੇ ਆ। ਪਰ ਕਾਰਨ ਕੀ ਆ ਵੀ ਹੁਣ ਇੱਕ ਗੱਲ ਸਮਝਣ ਵਾਲੀ ਆ, ਜਿਹੜੀ ਗੱਲ ਮੈਂ ਜਿੱਥੇ ਲਿਆ ਕੇ ਖੜ੍ਹੀ ਕਰਨ ਲੱਗਿਆ ਕਿ ਲੋਕ ਬਹੁਤ ਆਏ ਉੱਥੇ, ਰਾਜਨੀਤਿਕ ਆਏ ਉੱਥੇ, ਫਲਾਨੇ ਆਏ, ਬਹੁਤ ਸਾਰੇ ਫੋਟੋਆਂ ਸੈਸ਼ਨ ਵਾਲੇ ਨੇ, ਪਰ ਮੈਂ ਇਹਨਾਂ ਸਾਰਿਆਂ ਦੇ ਵਿੱਚੋਂ ਇੱਕ ਨਵੀਂ ਚੀਜ਼ ਦੇਖ ਰਿਹਾ ਕਿ ਅਕਾਲੀ ਦਲ ਜਿਹੜੀ ਪੰਜਾਬ ਦੀ ਜਮਾਤ ਹੈ, ਜਿਹੜੀ ਵਾਰਸ ਆ ਪੰਜਾਬ ਦੀ, ਜਿਹਨੇ ਹਮੇਸ਼ਾ ਪੰਜਾਬ ਲਈ ਸੁਹਿਰਦ ਲੜਾਈ ਲੜੀ ਆ।
ਹੂੰ ਸੁਖਬੀਰ ਸਿੰਘ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਕਾਫੀ ਇਸ ਵਕਤ ਜਿਹੜਾ ਆ ਉਹ ਲੋਕਾਂ ਦੇ ਨਾਲ ਖੜੇ ਦਿਖ ਰਹੇ ਨੇ।
ਹਾਂ, ਮੈਂ
ਉਹ ਕੋਈ ਅਜਿਹਾ ਸਥਾਨ ਨਹੀਂ ਹੈ ਜਿੱਥੇ ਉਹ ਨਹੀਂ ਉਹ ਹਾਂ।
ਮੈਂ ਉਹੀ ਦੇਖ ਰਿਹਾ ਸੀ ਕਿ ਕਿੱਡੀ ਕਿੱਡੀ ਵੱਖਰਾ ਪਾਣਾ। ਦੇਖੋ, ਰਾਜਨੀਤਿਕ ਲੋਕ ਬਹੁਤ ਸਾਰੇ ਨੇ, ਕਿਸੇ ਨੇ ਕੋਈ ਕੀਤਾ ਹੋਊਗਾ, ਦੋ ਪੈਸੇ ਚਾਰ ਪੈਸੇ ਕੀਤਾ ਹੋਊਗਾ, ਮੈਂ ਅੱਜ ਉਸ ਗੱਲ 'ਤੇ ਕੋਈ ਰਾਜਨੀਤੀ ਨਹੀਂ ਕਰਨੀ ਚਾਹੁੰਦਾ ਪੰਜਾਬ ਸਰਕਾਰ ਨੂੰ ਛੱਡ ਕੇ।
ਹੂੰ ਹੂੰ
ਪਰ ਮੈਂ ਇਹ ਗੱਲ ਕਰਦਾ ਕਿ ਉਹਦੀ ਇੱਕ ਵੱਖਰੀ ਲਾਈਨ ਆ, ਉਹਨੇ ਆਪਦੀ security ਵੀ ਛੱਡਤੀ, ਉਹ ਟਰੈਕਟਰਾਂ 'ਤੇ ਕੀ ਨਾ ਆਪਣੀਆਂ ਗੱਡੀਆਂ 'ਤੇ ਉੱਥੇ ਪਹੁੰਚਿਆ ਜਿੱਥੇ ਲੋਕ ਦੁਖੀ ਨੇ, ਜਿੱਥੇ ਲੋਕ ਸੰਘਰਸ਼ ਕਰ ਰਹੇ ਨੇ, ਚਾਹੇ ਉਹ ਬੰਨ੍ਹ ਮਾਰ ਰਹੇ ਨੇ, ਜਿਹੜੀਆਂ ਪਿਛਲੀਆਂ ਸਰਕਾਰਾਂ ਦੀਆਂ ਗਲਤੀਆਂ ਕਰਕੇ ਬੰਨ੍ਹ ਟੁੱਟਣ ਦੇ ਕਗਾਰ ਸੀ, ਲੋਕਾਂ ਨੇ ਆਪਣੇ ਆਪ ਕੰਮ ਕੀਤਾ, ਲੋਕ ਉੱਥੇ ਬੋਰੀਆਂ ਭਰ ਰਹੇ ਨੇ ਕਿਸਾਨ। ਕਿ ਮੈਂ ਇਹ 'ਚ ਕਹਿ ਦਿਆਂ ਕਿ ਸੰਤ ਜਿਹੜੀ ਸੰਤ ਮਹਾਂਪੁਰਸ਼ਾਂ ਦਾ ਵੀ ਵੱਡਾ ਇਹਨਾਂ ਸਾਰਿਆਂ 'ਚ ਯੋਗਦਾਨ ਆ, ਉਹਦੇ 'ਚ ਕੰਮ ਕਰਦੇ ਨੇ। ਪਰ ਸੁਖਬੀਰ ਉੱਥੇ ਪਹੁੰਚਦਾ, ਉੱਥੇ ਉਹਨਾਂ ਨੂੰ ਕਹਿੰਦਾ ਵੀ ਤੁਹਾਡੀ ਲੋੜ ਮੁਤਾਬਕ ਕੀ ਆ। ਉਹ ਹੱਥ 'ਤੇ ਰੱਖ ਕੇ ਰੋਟੀ ਖਾ ਕੇ ਫੋਟੋ ਨਹੀਂ ਖਿਚਾਉਂਦਾ, ਉਹ ਕਹਿੰਦਾ ਵੀ ਤੁਹਾਡੀ ਲੋੜ ਕੀ ਆ।
ਹੂੰ ਹੂੰ
ਉਹ ਕਹਿੰਦੇ ਜੀ ਸਾਨੂੰ ਲੋੜ ਆ ਕੀ ਨਾ ਆ ਜਾਲ ਬੰਨ੍ਹਣ ਦੀ, ਉਹਦੇ ਲਈ ਉਹ ਪੈਸੇ ਦਿੰਦਾ। ਜੇ ਕਹਿੰਦਾ ਵੀ ਇਹ ਜਿਹੜੇ ਟਰੈਕਟਰ ਕਾਹਦੇ ਨਾਲ ਚੱਲਦੇ, ਉਹ ਪਾਣੀ ਨਾਲ ਚੱਲਦੇ ਤਾਂ ਹੈ ਨਹੀਂ।
ਹੂੰ
ਤੁਸੀਂ ਦੇਖੋ ਕਿ ਕਿੰਨੇ ਵੱਡੇ ਪੱਧਰ 'ਤੇ ਇਹ ਸਾਰੇ ਕਾਰਜ ਹੁੰਦੇ ਨੇ ਜਿਹੜੇ ਸਰਕਾਰ ਕਰਦੀ ਆ।
ਹੂੰ
ਉਹ ਕਹਿੰਦਾ ਵੀ ਮੈਂ ਤੇਲ ਦਾ ਟੈਂਕ ਨਾਲ ਹੀ ਲੈ ਕੇ ਆਇਆ। ਮਤਲਬ ਇੱਕ ਥਾਂ ਦੀ ਘਟਨਾ ਨਹੀਂ ਹੈਗੀ, ਮੈਂ ਦਸ ਘਟਨਾਵਾਂ ਦੋ ਤਿੰਨ ਦਿਨਾਂ 'ਚ ਹੀ ਦੇਖੀਆਂ। ਮਤਲਬ ਉਹਦੇ ਮਨ ਦੇ ਵਿੱਚ ਸੱਚੀ ਭਾਵਨਾ ਤੇ ਦਰਦ ਹੈ ਜਿਹੜਾ ਕਿ ਅਕਾਲੀ ਦਲ ਦਾ ਹਮੇਸ਼ਾ ਰਿਹਾ। ਇਸ ਗੱਲ ਦੀ ਇੱਕ ਤਸਵੀਰ ਜ਼ਰੂਰ ਉੱਘੜ ਕੇ ਸਾਹਮਣੇ ਆ ਰਹੀ ਆ, ਜਿਹੜੀ ਇੱਕ ਚੰਗੀ ਤਸਵੀਰ ਆ। ਪਰ ਮੈਨੂੰ ਇੱਥੇ ਇਹ ਵੀ ਜ਼ਰੂਰਤ ਲੱਗਦੀ ਆ ਕਿ ਅੱਜ ਅਸੀਂ ਸੱਚੀ ਗੱਲ ਕਰੀਏ, ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਦਾ, ਮੈਂ ਤੁਹਾਡੇ ਮਾਧਿਅਮ ਰਾਹੀਂ ਕਰਦਾ, ਤਸਵੀਰ ਦੀ ਅਸਲੀਅਤ ਨੂੰ ਪਛਾਣੋ।
ਬਣਾਵਟੀ ਤਸਵੀਰ ਤੇ ਅਸਲੀ ਤਸਵੀਰ ਨੂੰ ਪਛਾਣਨਾ ਚਾਹੀਦਾ, ਉਹਦੀ ਕਦਰ ਵੀ ਕਰਨੀ ਚਾਹੀਦੀ ਆ, ਉਹਦਾ ਸਹਿਯੋਗ ਵੀ ਕਰਨਾ ਚਾਹੀਦਾ, ਉਹਦਾ ਸਮਰਥਨ ਵੀ ਸਾਨੂੰ ਕਰਨਾ ਚਾਹੀਦਾ। ਕਿਉਂਕਿ ਜੇ ਕਿਸੇ ਨੇ ਗੱਲ ਕਰਨੀ ਆ ਜਾਂ ਲੜਨਾ, ਜੇ ਮਨਸ਼ਾ ਦੀ ਮੈਂ ਗੱਲ ਕੀਤੀ ਸੀ ਨਾ, ਜੇ ਮਨਸ਼ਾ ਤੇ ਗੱਲ ਲੈ ਕੇ ਆਈਏ ਤੇ ਉਹ ਮਨਸ਼ਾ ਦੇ ਲਈ ਸਿਰਫ ਅਕਾਲੀ ਦਲ ਲੜਾਈ ਲੜ ਸਕਦਾ, ਤੇ ਉਹ ਅਕਾਲੀ ਦਲ ਅੱਜ ਲੜਾਈ ਲੜਦਾ ਦਿਖਾਈ ਦੇ ਰਿਹਾ, ਜਿਹੜੀ ਆਪਣੀ ਡਿਊਟੀ ਸਮਝ ਕੇ ਕਰ ਰਿਹਾ।
ਬਾਕੀ ਸਿਆਸੀ ਧਿਰਾਂ ਕਿੱਥੇ ਨੇ ਪੰਜਾਬ ਦੀਆਂ? ਲੱਗਦਾ ਕਿ ਕਾਂਗਰਸ ਦਿਖਦੀ ਆ, ਚਰਨਜੀਤ ਸਿੰਘ ਚੰਨੀ ਵੀ ਬੜੀ ਕਹੀ ਬਾਹਰ ਆਏ ਨੇ, ਜਾਂ ਹੋਰ ਪਾਰਟੀਆਂ ਦੇ ਨੇਤਾ ਵੀ ਜਾ ਰਹੇ ਨੇ, ਫਿਰ ਫਰਕ ਕਿੱਥੇ ਰਹਿ ਜਾਂਦਾ?
ਦੇਖੋ, ਮੈਂ ਹੁਣ ਫਿਰ ਇਹ ਕਹਿਣਾ ਕਿ ਪੰਜਾਬ ਦੀ ਸਰਕਾਰ ਨੂੰ ਛੱਡ ਕੇ ਮੈਂ ਬਾਕੀ ਕੋਈ ਪੰਜ ਪੈਸੇ ਕਰੇ, ਦੋ ਪੈਸੇ ਕਰੇ, ਮੈਂ ਉਹਨੂੰ ਅੱਜ ਅੱਜ ਕਟਾਕਸ਼ ਕਰਨ ਲਈ ਨਹੀਂ ਬੈਠਾ, ਕਿਉਂਕਿ ਕੁਛ ਨਾ ਕੁਛ ਕਰ ਰਹੇ ਨੇ। ਪਰ ਉਹਨਾਂ ਸਾਰਿਆਂ ਦੇ ਵਿੱਚੋਂ ਇੱਕ ਵੱਖਰੀ ਤਸਵੀਰ ਜਿਹੜੀ ਆ ਉਹ ਅਕਾਲੀ ਦਲ ਦੀ ਆ, ਸੁਖਬੀਰ ਦੀ ਆ, ਜਿਹੜਾ ਮੌਕੇ ਤੇ ਜਾਂਦਾ, ਲੱਖਾਂ ਰੁਪਈਏ ਦਿੰਦਾ। ਉਹ ਕਹਿੰਦੇ ਜੀ ਪੰਦਰਾਂ ਸੌ ਲੀਟਰ ਚਾਹੀਦਾ, ਉਹ ਕਹਿੰਦਾ ਪੰਜ ਹਜ਼ਾਰ ਚੱਕੋ, ਫੇਰ ਜੇ ਲੋੜ ਆ ਮੈਨੂੰ ਫੇਰ ਦੱਸੋ। ਜਿੱਥੇ ਕਹਿੰਦੇ ਉਹ ਕਹਿੰਦੇ ਬੰਦਿਆਂ ਦੀ ਲੋੜ ਆ, ਉਹ ਕਹਿੰਦਾ ਯਾਰ ਮੈਂ ਆਪਣਾ ਜਿਹੜਾ ਸਾਡਾ ਯੂਥ ਵਿੰਗ ਆ ਜਾਂ ਅਕਾਲੀ ਵਰਕਰ ਉਹਨੂੰ ਨਾਲ ਲੈ ਕੇ ਆਉਂਦਾ, ਉਹਨਾਂ ਨੂੰ ਕਹਿੰਦਾ ਵੀ ਇੱਥੇ ਡਿਊਟੀ ਦਿੰਦੇ ਆ।
ਹੂੰ
ਦੇਖੋ, ਲੋਕ ਬੰਨਾਂ 'ਤੇ ਬੈਠੇ ਆ। ਮੈਂ ਕਈ ਥਾਵਾਂ 'ਤੇ ਗਿਆ, ਸਾਡਾ ਏਰੀਆ ਜਿਹੜਾ ਹਾਲੇ ਲੁਧਿਆਣੇ ਦੇ ਨਾਲ ਜਗਰਾਉਂ ਦਾ ਏਰੀਆ, ਉੱਥੇ ਹੜ੍ਹ ਜਿਹੜੇ ਆ ਉਹ ਬੰਨ੍ਹ ਨਹੀਂ ਟੁੱਟੇ, ਪਰ ਬੰਨ੍ਹ ਟੁੱਟਣ ਦੀ ਕਗਾਰ 'ਚ ਨੇ, ਪਰ ਲੋਕ ਤਿੰਨ ਤਿੰਨ ਚਾਰ ਚਾਰ ਦਿਨਾਂ ਤੋਂ ਦਿਨ ਰਾਤ ਬੰਨਾਂ 'ਤੇ ਬੈਠੇ ਆ ਅਤੇ ਉਹ ਕੰਮ ਕਰ ਰਹੇ ਨੇ, ਨੌਜਵਾਨ ਕੰਮ ਕਰ ਰਹੇ, ਉਹਨਾਂ ਨੂੰ ਦੀਂਹਦਾ ਕਿ ਜਿਹੜੀ ਇਹ ਨਲਾਇਕੀ ਸਰਕਾਰਾਂ ਦੀ ਆ, ਉਹ ਨਲਾਇਕੀ ਸਾਡਾ ਭਵਿੱਖ ਨਾ ਉਜਾੜ ਦੇਵੇ।
ਹੂੰ ਹੂੰ ਹੂੰ
ਜੋ ਅੱਜ ਜਿਹੜੇ ਵੱਡੇ ਪੱਧਰ ਦੇ ਉੱਤੇ ਭਾਵੇਂ ਦੀ ਤੇਈ ਜ਼ਿਲ੍ਹੇ ਜਿਹੜੇ ਗਿਣੇ ਜਾ ਰਹੇ ਆ, ਕੋਈ ਉਹਨਾਂ ਕੋਈ ਡੇਢ ਲੱਖ ਦੇ ਕਰੀਬ ਜਿਹੜੀ ਏਕੜ ਜ਼ਮੀਨ ਆ ਜਿਹੜੀ ਉਹ ਉਹ ਇਸ ਟਾਈਮ ਉਹ 'ਚ ਰੇਤਾ ਫਿਰ ਗਿਆ, ਉਹ 'ਚ ਪਾਣੀ ਫਿਰ ਗਿਆ, ਉਹ 'ਚ ਫਸਲ ਬਰਬਾਦ ਹੋ ਗਈ, ਕੀ ਬਣੇਗਾ?
ਹੂੰ ਗਰੇਵਾਲ ਸਾਹਿਬ, ਕੀ ਕੀ ਹੱਲ ਹੋ ਸਕਦਾ ਇਹਦਾ? ਜਦੋਂ ਇਸ ਕਿਵੇਂ ਠੀਕ ਹੋਏਗਾ ਸਾਰਾ ਕੁਝ, ਜਿੰਨਾ ਨੁਕਸਾਨ ਹੋ ਗਿਆ, ਕਿੱਦਾਂ ਭਰਪਾਈ ਹੋਏਗੀ ਇਹਦੀ?
ਦੇਖੋ, ਇਹ ਤਾਂ ਰੱਬ ਅੱਗੇ ਅਰਦਾਸ ਆ, ਵੱਡੀ ਗੱਲ ਤਾਂ ਇਹੀ ਆ।
ਹੂੰ
ਦੂਜੀ ਗੱਲ ਭਾਈਚਾਰਾ ਆਪਸੀ ਹੈਗਾ। ਤੀਜੀ ਗੱਲ ਮਨਸ਼ਾ ਦੀ ਗੱਲ ਆ। ਹੁਣ ਜਿਵੇਂ ਆਪਾਂ ਕਹੀਏ ਵੀ ਜਿਵੇਂ ਹੁਣ ਅਕਾਲੀ ਦਲ ਦੀ ਗੱਲ ਕਰਦੇ ਹਾਂ, ਅਕਾਲੀ ਦਲ ਦੀ ਸਰਕਾਰ ਵੇਲੇ ਕੋਈ ਉਦੋਂ ਵੀ ਮੀਂਹ ਪਏ ਸੀ, ਉਦੋਂ ਇਹ ਹੜ੍ਹ ਕਿਉਂ ਨਹੀਂ ਆਏ ਦਸ ਸਾਲ ਦੇ ਵਿੱਚ?
ਹੂੰ
ਉਦੋਂ ਪਹਿਲਾਂ ਆਏ ਹੈ ਨਹੀਂ ਆ, ਹੁਣ ਐਸ ਸਰਕਾਰ ਦੇ ਵਿੱਚ ਦੋ ਵਾਰੀ ਆ ਗਏ, ਤੇਈ 'ਚ ਵੀ ਆ ਗਏ।
ਹੂੰ
ਤੇ ਠੀਕ ਆ, ਅਸੀਂ ਕਹਿੰਦੇ ਹਾਂ ਮੀਂਹ ਵੀ ਵੱਧ ਪੈ ਗਿਆ, ਇਹ ਵੀ ਠੀਕ ਆ, ਪਰ ਕੀ ਉਹਦੇ ਪ੍ਰਬੰਧਾਂ ਲਈ ਨਹੀਂ ਕੰਮ ਕਰ ਸਕਦੇ? ਮੈਂ ਇੱਥੇ ਗੱਲ ਕਰਨ ਮੇਰੀ ਬਣਦੀ ਹੈ ਜਾਂ ਨਹੀਂ ਬਣਦੀ, ਪਰ ਮੈਂ ਜ਼ਰੂਰ ਕਰਾਂਗਾ।
ਹੂੰ
ਪੰਜਾਬ ਦੀ ਪਾਕਿਸਤਾਨ ਦੀ ਮੁੱਖ ਮੰਤਰੀ ਆ
ਹੂੰ
ਜਿਹੜੀ ਜਿਹੜੀ ਉਹ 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 ਜਦੋਂ ਬੋਲਦੀ ਆ ਬਈ ਕਰਤਾਰਪੁਰ ਸਾਹਿਬ ਨੂੰ ਸਿੱਖਾਂ ਦਾ ਮੁਕੱਦਸ ਸਥਾਨ ਆ, ਉਸ ਨੂੰ ਜਲਦੀ ਖਾਲੀ ਕਰੋ, ਅਤੇ ਤੀਜੇ ਦਿਨ ਤੀਜੇ ਦਿਨ ਅੱਠ ਅੱਠ ਫੁੱਟ ਪਾਣੀ ਕੱਢ ਕੇ ਕਰਤਾਰਪੁਰ ਸਾਹਿਬ ਦਾ ਜਿਹੜਾ ਗੁਰਦੁਆਰਾ ਉਹਨੂੰ ਖਾਲੀ ਕਰ ਕੇ ਸਫਾਈ ਕਰ ਦਿੱਤੀ ਜਾਂਦੀ ਹੈ।
ਜੀ ਜੀ
ਇਹ ਮਨਸ਼ਾ ਮਰੀਅਮ ਸ਼ਰੀਫ।
ਮਰੀਅਮ ਸ਼ਰੀਫ, ਹਾਂ ਜੀ।
ਸਾਡੇ ਇੱਥੇ ਕੀ ਆ? ਸਾਡੇ ਗੁਰਦੁਆਰਾ ਰਵਿਦਾਸ, ਰਾਮਦਾਸ ਗੁਰਦੁਆਰਾ, ਹੋਰ ਗੁਰਦੁਆਰੇ ਜਿਹੜੇ ਆ, ਉਹਨਾਂ 'ਚ ਪਾਣੀ ਫਿਰ ਗਿਆ। ਸਰਕਾਰ ਕਿੱਥੇ ਗਈ?
ਹੂੰ
ਕੁਝ ਸਰਕਾਰ ਨੂੰ ਫਿਕਰ ਹੈ?
ਹੂੰ
ਮਤਲਬ ਕੋਈ ਫਿਕਰ ਨਹੀਂ ਹੈਗਾ। ਪਰ ਕੀ ਆ ਵੀ ਸੰਗਤ ਜਦੋਂ ਗੁਰੂ ਅੱਗੇ ਅਰਦਾਸ ਕਰੇਗੀ, ਗੁਰੂ ਆਪੇ ਬੋੜੀ ਕਰੇਗਾ। ਇਸ ਪੰਜਾਬ 'ਤੇ ਇਹੋ ਜਿਹੇ ਦੁੱਖਾਂ ਦੇ ਪਹਾੜ ਮੁਹਿੰਮਾਂ ਚੱਲਦੀਆਂ ਰਹੀਆਂ। ਪਰ ਮੈਂ ਫਿਰ ਕਹਿਣਾ ਕਿ ਮਨਸ਼ਾ ਜਦੋਂ ਸੁਖਬੀਰ ਗੱਲ ਕਰਦਾ ਤੇ ਉਹ ਕਹਿੰਦਾ ਵੀ ਜੇ ਸਾਡੀ ਸਰਕਾਰ ਸੀ ਜਾਂ ਸਾਡੀ ਸਰਕਾਰ ਆਊਗੀ ਤਾਂ ਅਸੀਂ ਇਹਨਾਂ ਆਫਤਾਂ ਨੂੰ ਰੋਕਣ ਵਾਸਤੇ ਵੱਡੇ ਕੰਮ ਕਰਾਂਗੇ।
ਹੂੰ
ਉਹ ਹੁਣ ਤਾਂ ਕਹਿ ਰਿਹਾ ਕਿ ਅੱਗੇ ਤਾਂ ਪੱਥਰ ਨਾਲ ਕਰਦੇ ਸੀ, ਬੰਨ੍ਹ ਮਾਰਦੇ ਸੀ, ਹੁਣ ਕਹਿੰਦਾ ਕੰਕਰੀਟ ਨਾਲ ਮਾਰਾਂਗੇ। ਉਹਨੇ ਲੇਖਾ ਜੋਖਾ ਵੀ ਕੀਤਾ ਵੀ ਇੰਨੇ ਕਿਲੋਮੀਟਰ ਬਣਦੀ ਆ, ਆਹ ਕਰਦੀ ਆ। ਉਹ ਕਹਿੰਦਾ ਕਿੰਨਾ ਵੀਹ ਹਜ਼ਾਰ ਕਿਲੋ ਵੀਹ ਹਜ਼ਾਰ ਕਰੋੜ ਲੱਗੇਗਾ, ਵੱਧ ਤੋਂ ਵੱਧ ਲੱਗੇਗਾ, ਜੋ ਹਿਸਾਬ ਕਿਤਾਬ। ਇਹ ਹੈਗਾ ਵਿਜ਼ਨ, ਇਹ ਹੈਗੀ ਆਉਣ ਵਾਲੇ ਸਮੇਂ ਦੀ ਨੀਤੀ। ਸੋ ਇਸ ਕਰਕੇ ਭਾਈਚਾਰਾ ਵੀ ਆਪਸ ਵਿੱਚ ਕਰੇਗਾ ਆਸ।
ਕਈ ਤਾਂ ਕਟਾਸ ਵੀ ਕੱਸ ਰਹੇ ਨੇ ਸੁਖਬੀਰ ਹੁਣਾਂ ਦੀ ਇਸ ਗੱਲ ਦੇ ਉੱਤੇ ਵੀ ਕੰਕਰੀਟ ਦੇ ਬੰਨ੍ਹ ਬਣਾ ਦਿਆਂਗੇ, ਕਟਾਸ ਵੀ ਇਹਦੇ ਤੇ ਜਿਹੜਾ ਵਿਅੰਗ ਵੀ ਕੱਸਦੇ ਨੇ ਲੋਕ। ਇਹਨੂੰ ਇਸ ਧਾਰਨਾ ਨੂੰ ਪਹਿਲਾਂ ਸੁਖਬੀਰ ਬਾਦਲ ਹੁਣਾਂ ਨੇ ਤੋੜ ਚੁੱਕੇ ਨੇ, ਜਿਹੜੀਆਂ ਪਹਿਲਾਂ ਉਹਨਾਂ ਨੇ ਇਸ ਗੱਲ ਨੂੰ ਲੈ ਕੇ ਮੀਮ ਬਣੇ ਸੀਗੇ ਕਿ ਬੰਬ ਮਾਰਾਂਗੇ, ਸੜਕਾਂ ਨਹੀਂ ਟੁੱਟਣਗੀਆਂ, ਚੌਵੀ ਘੰਟੇ ਬਿਜਲੀ।
ਹੂੰ ਹੂੰ
ਕੀ ਇਹ ਕਰ ਪਾਉਣਗੇ? ਇਹ ਵੀ ਇਹ ਵੀ ਧਾਰਨਾ ਤੋੜ ਦੇਣਗੇ ਸੁਖਬੀਰ ਬਾਦਲ ਜਿਹੜੀ?
ਇਹ ਇਹ ਬਰਿਆਣਾ ਸਾਹਿਬ ਇੱਕੋ ਹੀ ਗੱਲ ਆ ਕਿ ਤੁਹਾਡੀ ਮਨਸ਼ਾ ਕੀ ਆ।
ਹੂੰ
ਜੇ ਉਹਦੀ ਮਨਸ਼ਾ ਵਾ ਤੇ ਤਾਂ ਹੀ ਉਹ ਤਾਂ ਹੀ ਉਹ security ਛੱਡ ਕੇ ਤੁਰਿਆ ਫਿਰਦਾ, ਕਿ ਉਹਨੂੰ ਖਤਰਾ ਨਹੀਂ ਕੋਈ?
ਹੂੰ
ਜਿਹੜੀਆਂ ਐਡੀ ਵੱਡੀ ਲੈਵਲ ਦੀ ਉਹਦੇ ਕੋਲੇ ਹਾਈ ਮਤਲਬ security ਆ ਉਹਦੀ, ਉਹਨੂੰ ਜਿਸ ਤਰ੍ਹਾਂ ਦਿੱਤੀ ਗਈ ਆ ਕਿ ਉਹ ਉਹ ਇਸ ਤਰ੍ਹਾਂ ਜਿਹੜਾ ਤੁਰਿਆ ਫਿਰਦਾ, ਉਹਨੂੰ ਕੋਈ ਫਿਕਰ ਨਹੀਂ। ਉਹ ਕਹਿੰਦਾ ਮੈਂ ਜੇ ਮਰਦਾ ਤਾਂ ਮੈਂ ਪੰਜਾਬ ਲਈ ਮਰਦਾ, ਕੋਈ ਪ੍ਰੋਬਲਮ ਨਹੀਂ।
ਹੂੰ
ਇਸ ਤਰ੍ਹਾਂ ਦੀ ਮਨਸ਼ਾ ਵਾ। ਅਤੇ ਉਹ ਗੱਲ ਤੁਹਾਡੇ ਵਾਲੀ ਆ, ਉਹ ਕਹਿੰਦੇ ਬਿਜਲੀ ਆਮ ਆਮ ਕਰ ਦਿਆਂਗੇ, ਉਹਨੇ ਕਰਤੀ। ਉਹ ਕਹਿੰਦਾ ਸੜਕਾਂ ਬਣਾ ਦੂੰ, ਬਣਾਤੀਆਂ। ਜਿਹੜੀ ਚੀਜ਼ ਉਹਦੇ ਮਨ ਦੇ ਵਿੱਚ ਆਈ, ਉਹ ਕਹਿੰਦਾ ਪੈਸੇ ਦੀ ਗੱਲ ਨਹੀਂ ਹੁੰਦੀ ਗੀ, ਗੱਲ ਤੁਹਾਡੀ ਮਨਸ਼ਾ ਦੀ ਹੁੰਦੀ ਆ।
ਹੂੰ
ਸੋ ਅਕਾਲੀ ਦਲ ਕਿਉਂਕਿ ਖੇਤਰ ਦੀ ਪਾਰਟੀ ਆ, ਅਸੀਂ ਮੈਂ ਵੀ ਚਾਹਾਂਗਾ, ਕੋਈ ਇੱਥੇ ਰਾਜਨੀਤੀ ਨਹੀਂ ਕਰ ਰਿਹਾ, ਪਰ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਤਸਵੀਰ ਨੂੰ ਪਛਾਣੋ, ਅਸਲ ਕੀ ਹੈ ਅਤੇ ਨਕਲ ਕੀ ਹੈ, ਨਾਟਕ ਕੀ ਹੈ ਅਤੇ ਜਿਹੜਾ ਜਿਹੜਾ ਭਾਵਨਾ ਕੀ ਹੈ। ਇਹ ਗੱਲ ਸਾਨੂੰ ਅੱਜ ਦੇ ਸਮੇਂ 'ਚ ਜ਼ਰੂਰ ਪੜ੍ਹਨੀ ਚਾਹੀਦੀ ਆ।
ਜਾਂਦੇ ਜਾਂਦੇ ਇੱਕ ਸਵਾਲ ਵੀ, ਕੇਂਦਰ ਦੀ ਮੋਦੀ ਸਰਕਾਰ ਵੱਲੋਂ ਜੋ ਹੁਣ ਤੀਕਰ ਰਵੱਈਆ ਰਿਹਾ ਪੰਜਾਬ ਪ੍ਰਤੀ, ਖਾਸ ਕਰਕੇ ਇਹਨਾਂ ਹੜ੍ਹਾਂ ਦੀ ਸਿਚੁਏਸ਼ਨ ਨੂੰ, ਇਹਦੇ ਤੇ ਮੈਂ ਲਾਸਟ ਕਮੈਂਟ ਜਾਣਨਾ ਚਾਹੁੰਦਾ ਕਿ ਵੀ ਕੀ ਮੋਦੀ ਸਰਕਾਰ ਇਸ ਮਾਮਲੇ ਤੇ ਗੰਭੀਰ ਆ, ਗੰਭੀਰ ਦਿਖ ਰਹੀ ਆ, ਕਿ ਜਾਂ ਫਿਰ ਇੱਕ ਗੱਲ ਉਹੀ ਹਿੰਦ ਤੇ ਪੰਜਾਬ ਵਾਲੀ ਦਿਖ ਰਹੀ ਆ?
ਦੇਖੋ, ਜੋ ਅੱਜ ਤੱਕ ਦੀ ਮਨਸ਼ਾ ਉਹਦੇ 'ਚ ਦਿਖਾਈ ਦੇ ਰਿਹਾ ਕਿ ਉਹ ਸਾਡੇ ਸਾਨੂੰ ਖਾਸ ਨਹੀਂ ਮੰਨ ਰਹੇ।
ਹੂੰ
ਉਹਨਾਂ ਦੇ ਖਾਸ ਦੇ ਵਿੱਚ ਯੂਪੀ ਵੀ ਆਉਂਦਾ, ਉਹਨਾਂ ਦੇ ਖਾਸ ਵਿੱਚ ਬਿਹਾਰ ਵੀ ਆਉਂਦਾ, ਉਹਨਾਂ ਦੇ ਖਾਸ ਵਿੱਚ ਗੁਜਰਾਤ ਵੀ ਆਉਂਦਾ। ਜਿੱਥੇ ਹੜ੍ਹ ਆਉਂਦੇ ਨੇ ਉੱਥੇ ਪੈਕੇਜ ਐਲਾਨ ਕਰ ਦਿੱਤੇ ਜਾਂਦੇ ਨੇ ਹਜ਼ਾਰਾਂ ਕਰੋੜ ਦੇ।
ਹੂੰ
ਪੈਕੇਜ ਐਲਾਨ ਕਰਨ ਤੋਂ ਬਾਅਦ ਤੁਹਾਡਾ ਕੋਈ ਸਰਵੇ ਆਉਂਦਾ। ਇੱਥੇ ਤਾਂ ਮੰਤਰੀ ਜਿਹੜਾ ਸਾਡਾ ਕੱਲ੍ਹ ਆ ਕੇ ਚਲਿਆ ਵੀ ਗਿਆ, ਸਭ ਕੁਝ ਦੇਖ ਵੀ ਗਿਆ, ਸਾਰਾ ਕੁਝ ਹੀ ਪਤਾ, ਪਰ ਫਿਰ ਵੀ ਅਸੀਂ ਆਸ ਕਰਦੇ ਹਾਂ ਕਿਉਂਕਿ ਤੁਹਾਡੀ ਜ਼ਿੰਮੇਵਾਰੀ ਆ, ਕੇਂਦਰ ਦੀ ਇੱਕ ਜ਼ਿੰਮੇਵਾਰੀ ਬਣਦੀ ਆ ਇਸ ਸਮੇਂ 'ਤੇ ਉਹ ਕੀ ਕਰਦੇ ਨੇ।
ਹੂੰ
ਲੋਕ ਇਸ ਗੱਲ ਨੂੰ ਆਉਣ ਵਾਲੇ ਸਮੇਂ 'ਚ ਦੇਖਣਗੇ, ਪਛਾਣਨਗੇ, ਫਿਰ ਇਹਨਾਂ ਨੂੰ ਜਿਹੜਾ ਵੀ ਕੁਝ ਕਰਨਗੇ, ਫਿਰ ਇਹਨਾਂ ਦੇ ਤਗਮਾ ਵੀ ਉਹੋ ਜਿਹਾ ਲਾਉਣਗੇ। ਪੰਜਾਬ ਨਹੀਂ ਮਰਦਾ, ਨਾ ਇਹਨੇ ਮਰਨਾ।
ਗਰੇਵਾਲ ਸਾਹਿਬ, ਤੁਸੀਂ ਬੜੀਆਂ ਬੇਬਾਕ ਗੱਲਾਂ ਕੀਤੀਆਂ, ਇਹਨੂੰ ਸਮਝਣ ਦੀ ਕੋਸ਼ਿਸ਼ ਕੀਤੀ ਆ। ਇਹ ਵੱਡੀ ਸਮੱਸਿਆ ਆ ਪੰਜਾਬ ਲਈ, ਬੜੀ ਵੱਡੀ ਇਸ ਵਕਤ ਤਬਾਹੀ ਦਾ ਮੰਜ਼ਰ ਆ, ਔਰ ਇਹਦੇ ਲਈ ਤੁਸੀਂ ਸਮਾਂ ਦਿੱਤਾ ਡੇਲੀ ਪੋਸਟ ਨੂੰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਇਹ ਸਨ ਗੁਰਚਰਨ ਸਿੰਘ ਗਰੇਵਾਲ, ਜਿਨ੍ਹਾਂ ਨੇ ਜੋ ਕੁਛ ਪੰਜਾਬ ਨਾਲ ਹੋ ਰਿਹਾ ਔਰ ਇਹਦੇ ਵਿੱਚੋਂ ਪੰਜਾਬ ਕਿਵੇਂ ਨਿਕਲੇਗਾ, ਉਦਾਹਰਣ ਅਬਦਾਲੀ ਦੀ ਵੀ ਦਿੱਤੀ ਆ ਤੇ ਉਦਾਹਰਣ ਮੌਜੂਦਾ ਸਰਕਾਰਾਂ ਦੀ ਵੀ ਦਿੱਤੀ ਆ, ਔਰ ਸਪਸ਼ਟ ਤੌਰ ਤੇ ਕਿਹਾ ਕਿ ਪੰਜਾਬ ਫਿਰ ਉੱਠ ਖੜਾ ਹੋਵੇਗਾ। ਬਣੇ ਰਹੋ, ਦੇਖਦੇ ਰਹੋ ਡੇਲੀ ਪੋਸਟ ਪੰਜਾਬੀ। ਧੰਨਵਾਦ।